ਜਿਹੜੇ ਪਿੰਡ ਦੇ ਛੋਟੇ ਤੋਂ ਛੋਟੇ ਨਿਆਣੇ ਆ ਤੇ ਸਾਰੇ ਮਤਲਬ ਕੁਛ ਨਾ ਕੁਛ ਇਹੀ ਕੰਮਕਾਰ ਕਰਦੇ ਆ। ਇਹ ਦੇਖੋ, ਇਹ ਸਾਰਾ ਇਹਨਾਂ ਨੇ ਆ ਬਾਹਰੇ ਧੁੱਪ ਤੋਂ ਬਚਣ ਲਈ ਛੱਤ ਪਾਈ ਹੋਈ ਹੈ, ਥੋੜੀ ਜਿਹੀ ਛੱਤ ਪਾਈ ਹੈ ਤੇ ਅੰਦਰ ਇਹਨਾਂ ਦਾ ਘਰ ਹੈਗਾ ਸਾਰਾ ਇਹ।
ਪਰ ਬਹੁਤ ਸੋਹਣਾ ਘਰ ਹੈ ਰਿਪਨ।
ਇਜਿਪਟ ਹੈ ਨਾ ਸਾਰਾ, ਹੈ ਤਾਂ ਰੇਗਿਸਤਾਨ ਹੀ ਹੈ ਜ਼ਿਆਦਾਤਰ। ਨੀਲ ਦਰਿਆ ਕਰਕੇ ਇੱਥੇ ਥੋੜੀ ਬਹੁਤੀ ਖੇਤੀ ਹੁੰਦੀ ਹੈ ਬਸ ਮਾੜੀ ਮੋਟੀ, ਤੇ ਬਾਕੀ ਤਾਂ ਸਾਰਾ ਪੂਰਾ ਡੈਜ਼ਰਟ ਪਿਆ ਹੈਗਾ। ਕਾਇਰੋ ਤੋਂ ਫਲਾਈਟ ਲੈ ਕੇ ਅਸੀਂ ਪਹੁੰਚ ਗਏ ਹਾਂ ਆਸਵਾਨ, ਤੇ ਆਸਵਾਨ ਏਅਰਪੋਰਟ ਦਾ ਇਹ ਬਾਹਰਲਾ ਪਾਸਾ ਹੈਗਾ। ਸਵੇਰ ਦੇ ਕੋਈ ਵੱਜੇ ਹੋਏ ਆ 9, 9:30, ਤੇ ਅਸੀਂ ਅੱਜ ਇੱਥੇ ਐਕਸਪਲੋਰ ਕਰਾਂਗੇ ਜਿਹੜੇ ਇੱਥੋਂ ਦੇ ਮਿਸਰ ਦੇ ਪਿੰਡ ਹੈ। ਜਿਹੜਾ ਇਹ ਇਲਾਕਾ, ਇਹ ਨੀਲ ਦਰਿਆ ਦੇ ਕਿਨਾਰੇ ਜਿਹੜੇ ਮਿਸਰ ਦੇ ਛੋਟੇ ਛੋਟੇ ਪਿੰਡ ਵਸੇ ਹੋਏ ਆ, ਤੇ ਤੁਹਾਨੂੰ ਇਜਿਪਟ ਦੇ ਪਿੰਡ, ਉਹਨਾਂ ਦਾ ਰਹਿਣ ਸਹਿਣ, ਉਹ ਸਾਰਾ ਕੁਝ ਦਿਖਾਵਾਂਗੇ। ਤੇ ਫਿਲਹਾਲ ਅਸੀਂ ਏਅਰਪੋਰਟ ਤੋਂ ਟੈਕਸੀ ਲੈਂਦੇ ਹਾਂ ਤੇ ਆਪਣੇ ਹੋਟਲ ਪਹੁੰਚਦੇ ਹਾਂ ਸਿੱਧਾ, ਤੇ ਹੋਟਲ ਜਾ ਕੇ ਉੱਥੇ ਇੱਕ ਵਾਰ ਚੈੱਕ ਇਨ ਕਰਾਂਗੇ। ਚੈੱਕ ਇਨ ਕਰਕੇ ਤੇ ਫਿਰ ਆਪਾਂ ਜਿਹੜਾ ਆਲਾ ਦੁਆਲਾ ਘੁੰਮਣ ਉਹ ਨਿਕਲਾਂਗੇ।
ਤੇ ਹੁਣ ਅਸੀਂ ਬੁੱਕ ਕੀਤੀ ਆ ਆਪਣੀ ਡਰਾਈਵ। ਇੱਥੇ ਜਿਵੇਂ ਆਪਣੇ ਊਬਰ ਚੱਲਦੀ ਹੈ ਹਨਾ, ਉਸ ਤਰ੍ਹਾਂ ਇੱਥੇ ਵੀ ਇਨ ਡਰਾਈਵ ਐਪ ਚੱਲਦੀ ਹੈ। ਉਹਦੇ ਰਾਹੀਂ ਸਾਡੇ ਸਿਰਫ 150 ਰੁਪਏ ਲੱਗਿਆ, 150 ਇਜਿਪਸ਼ੀਅਨ ਪਾਉਂਡ ਲੱਗਿਆ। ਉਦਾਂ ਹੀ ਮੰਗਦੇ ਸੀ ਸਾਡੇ 900, 1000 ਹਾਂਜੀ।
900 ਪਾਉਂਡ। ਤੁਸੀਂ ਦੇਖ ਲਓ ਫਰਕ ਕਿੰਨਾ ਹੈਗਾ। 900 ਪਾਉਂਡ ਮੰਗ ਰਹੇ ਸੀ ਤੇ ਹੁਣ ਜਿਹੜੀ ਅਸੀਂ ਬੁੱਕ ਕੀਤੀ ਹੈ ਉਹਦੇ ਤੇ 150 ਪਾਉਂਡ ਸਿਰਫ, ਕਿੰਨਾ ਫਰਕ ਹੈ। ਤੇ ਇਹ ਏਅਰਪੋਰਟ ਦਾ ਬਾਹਰਲਾ ਪਾਸਾ ਹੈ ਆਸਵਾਨ ਦਾ ਸਾਰਾ, ਤੇ ਬਹੁਤ ਟੂਰਿਸਟ ਇੱਥੇ ਘੁੰਮਣ ਫਿਰਨ ਆਉਂਦੇ ਆ ਇੱਥੇ ਵੀ। ਤੇ ਸਾਡੀ Taxi ਆਉਂਦੀ ਹੈ ਤੇ ਫਿਰ ਅਸੀਂ ਟੈਕਸੀ 'ਚ ਬਹਿੰਦੇ ਆ ਤੇ ਹੋਟਲ ਨੂੰ ਚੱਲਦੇ ਆ।
No brother, thank you.
ਇਜਿਪਟ 'ਚ ਨਾ ਇਹ ਕੁਛ ਇੱਥੇ ਆਮ ਹੀ ਚੱਲਦਾ ਹੈ। ਜਿਵੇਂ ਤੁਹਾਨੂੰ ਦੱਸਿਆ ਡਬਲ ਡਬਲ ਟ੍ਰਿਪਲ ਟ੍ਰਿਪਲ ਹੈ, ਤਾਂ ਟ੍ਰਿਪਲ ਤੋਂ ਹੀ ਟੱਪ ਗਿਆ, ਇੰਨੇ ਪੈਸੇ ਮੰਗਦੇ ਆ। ਤੇ ਪਰ ਤੁਸੀਂ ਇਹ ਜਿਹੜੀਆਂ ਐਪ ਹੈ ਆਨਲਾਈਨ, ਇਹ ਯੂਜ਼ ਕਰ ਲਿਓ, ਇਹ ਸਭ ਤੋਂ ਵਧੀਆ ਰਹਿੰਦੀਆਂ ਇੱਥੇ ਲਈ। ਲਓ ਜੀ, ਟੈਕਸੀ ਪਹੁੰਚ ਗਈ ਆਪਣੀ ਤੇ ਬੈਗ ਰੱਖ ਲਈਏ ਆਪਾਂ। Thank you. ਯਾ, ਤੇ ਇਹਦਾ ਸਾਨੂੰ ਵੀ ਨਹੀਂ ਪਤਾ ਸੀਗਾ।
ਇਹ ਵੀ ਸਾਡੀ ਫਰੈਂਡ ਨੇ ਦੱਸਿਆ ਸਾਨੂੰ। ਉਹ ਕਹਿੰਦੇ ਅਸੀਂ ਨਾ ਦੋ ਤਿੰਨ ਵਾਰੀ ਸ਼ਹਿਰ 'ਚ ਇਦਾਂ ਹੀ ਮਤਲਬ ਘੁੰਮਦੇ ਫਿਰੀ ਗਏ ਸੀ, ਵਾਧੂ ਪੈਸੇ ਪੱਟਦੇ। ਉਹਨੇ ਸਾਨੂੰ ਦੱਸਿਆ ਵੀ ਤੁਸੀਂ ਐਂ ਕਰਕੇ ਇੱਕ ਐਪ ਆ, ਉਹ ਡਾਊਨਲੋਡ ਕਰ ਲਓ। ਫਿਰ ਆਪਾਂ ਯੂਜ਼ ਕਰਨੀ ਸ਼ੁਰੂ ਕੀਤੀ।
ਹੁਣ ਅਸੀਂ ਹਮੇਸ਼ਾ ਇਹੀ ਯੂਜ਼ ਕਰਦੇ ਹਾਂ। ਲੈ ਵੀ ਅੱਧੇ ਕੁ ਘੰਟੇ ਬਾਅਦ ਅਸੀਂ ਪਹੁੰਚ ਗਏ ਹਾਂ ਬਿਲਕੁਲ ਸ਼ਹਿਰ ਦੇ ਵਿਚਾਲੇ। ਇਹ ਜਿਹੜਾ ਸ਼ਹਿਰ ਹੈਗਾ ਆਸਵਾਨ, ਤੇ ਇੱਧਰ ਇਹ ਸਾਡਾ ਹੋਟਲ ਰਹਿ ਗਿਆ ਤੇ ਚੈੱਕ ਇਨ ਕਰਦੇ ਹਾਂ ਤੇ ਨਾਲ ਉੱਪਰਲੇ ਪਾਸਿਓਂ ਤੁਹਾਨੂੰ ਕਮਰਾ ਜਾਂ ਵਿਊ ਕਿਹੋ ਜਿਹਾ ਉਹ ਦਿਖਦਾ ਉਹ ਦਿਖਾਉਂਦੇ ਹਾਂ।
ਦੇਖ ਲਓ ਯਾਰ, ਹਜੇ ਹੋਟਲ ਪਹੁੰਚੇ ਨਹੀਂ ਹੈਗੇ, ਬੰਦੇ ਪਹਿਲਾਂ ਪਹੁੰਚਣ ਲੱਗੇ। ਕਹਿੰਦੇ ਵੀ ਯਾ thank you. ਤੇ ਬੰਦੇ ਪਹਿਲਾਂ ਪਹੁੰਚਣ ਲੱਗੇ, ਕਹਿੰਦੇ ਵੀ ਸਾਡੇ ਤੋਂ ਰਾਈਡ ਲੈ ਲਓ, ਅਸੀਂ ਆਹ ਕਰਾਵਾਂਗੇ, ਅਸੀਂ ਆਹ ਘੁਮਾਵਾਂਗੇ ਤੁਹਾਨੂੰ।
ਪਤਾ ਨਹੀਂ ਐਲੀਫੈਂਟ ਰਾਈਡ ਕਹਿੰਦਾ ਸੀ।
ਤੇ ਅਸੀਂ ਇੱਥੇ ਆਏ ਹਾਂ 2-3 ਦਿਨ ਲਈ, ਤੇ 2-3 ਦਿਨ ਹੁਣ ਇਹ ਸ਼ਹਿਰ 'ਚ ਰਹਿਣਾ ਹੈਗਾ। ਤੇ ਇੱਥੇ ਵੈਸੇ ਤੁਸੀਂ ਬਾਏ ਟ੍ਰੇਨ ਵੀ ਆ ਸਕਦੇ ਹੋ। ਬਾਏ ਟ੍ਰੇਨ ਤੁਹਾਨੂੰ ਦੱਸਿਆ ਸਾਨੂੰ ਟਿਕਟਸ ਨਹੀਂ ਮਿਲੀਆਂ ਸੀਗੀਆਂ, ਤੇ ਵੈਸੇ ਰਿਜ਼ਰਵੇਸ਼ਨ ਜਿਹੜੀ ਆ ਪਹਿਲਾਂ ਕਰਾ ਕੇ ਰੱਖਣੀ ਪੈਂਦੀ ਇੱਕ ਹਫ਼ਤਾ, ਫਿਰ ਤਾਂ ਕਰਕੇ ਅਸੀਂ ਫਲਾਈਟ ਲੈ ਕੇ ਇੱਥੇ ਪਹੁੰਚੇ ਹਾਂ। ਤੇ 1 ਘੰਟੇ ਦੀ ਫਲਾਈਟ ਹੈ, ਟ੍ਰੇਨ ਲਾਉਂਦੀ ਹੈ 12 ਘੰਟੇ ਘੱਟੋ ਘੱਟ ਇੱਥੇ ਤੱਕ ਦੇ। ਇਹ ਹੈਗਾ ਹਾਂਜੀ, ਫਲਾਈਟ 'ਚ ਟਾਈਮ ਸੇਵ ਹੋ ਗਿਆ।
ਨਾਲੇ ਟਾਈਮ ਸੇਵ ਹੋ ਜਾਂਦਾ ਫਲਾਈਟ 'ਤੇ ਵਧੀਆ।
700-800 ਕਿਲੋਮੀਟਰ ਸੀਗਾ ਜਿਹੜਾ ਇਹ ਸ਼ਹਿਰ ਹੈ ਕਾਇਰੋ ਤੋਂ, ਕੈਪੀਟਲ ਤੋਂ। Hello ਯਾ Khushi, Bomb ਬੰਬ ਤੇ ਮਾਰ ਗਿਆ।
Thank you. Oh my God.
Hello, thank you sir, thank you so much. ਹੈ ਖੁਸ਼ੀ
ਹਾਂ,
ਪੀ ਪੀ ਕਰੀ ਜਾਂਦਾ ਆ।
ਤੁਸੀਂ
ਟੈਚੀ ਬਾਈ ਅਸੀਂ ਇਹ ਲਏ ਸੀਗੇ ਉਦਣ, ਤੁਹਾਨੂੰ ਦਿਖਾ ਦਈਏ। ਇਹ ਟੈਚੀ ਲਏ ਆ ਕਿਉਂਕਿ ਬੈਗ ਚੱਕਣੇ ਯਾਰ ਥੋੜੇ ਜਿਹੇ ਔਖੇ ਸੀ। ਬੈਗ ਉੱਥੇ ਹੀ ਸਿੱਟੇ ਆਏ ਹੁਣ ਅਸੀਂ, ਜਿੰਨੇ ਸਾਡੇ ਬੈਗ ਸੀ ਨਾ।
Hello, we have booking on Ripandeep Singh.
ਲਓ ਜੀ, ਕਮਰਾ ਮਿਲ ਗਿਆ ਤੇ ਹੁਣ ਕਮਰੇ 'ਚ ਪਹੁੰਚਦੇ ਹਾਂ ਤੇ ਉਦੋਂ ਬਾਅਦ 'ਚ ਫਿਰ ਤੁਹਾਨੂੰ ਜਿਹੜਾ ਸ਼ਹਿਰ ਹੈ, ਸ਼ਹਿਰ ਦਾ ਆਲਾ ਦੁਆਲਾ ਦਿਖਾਵਾਂਗੇ। ਪਿਰਾਮਿਡ ਇਜਿਪਟ ਦੇ ਇੰਨੇ ਮਸ਼ਹੂਰ ਆ ਯਾਰ, ਸਾਰੇ ਕਿਤੇ ਜਿਹੜੇ ਵੀ ਹੋਟਲ ਜਾਂਦੇ ਨਾ, ਪਿਰਾਮਿਡਸ ਹੀ ਛਾਪੇ ਹੁੰਦੇ ਆ। ਆਹ ਅਸੀਂ ਤੁਹਾਨੂੰ ਦਿਖਾ ਕੇ ਲਿਆਉਣਾ। ਇੱਥੇ ਇਹ ਟੈਂਪਲ ਹੈ ਬਹੁਤ ਪੁਰਾਣਾ, ਇਹ ਸੁਡਾਨ ਦੇ ਬਾਰਡਰ ਤੇ। ਇੱਥੋਂ ਸੁਡਾਨ ਵੱਲ ਨੂੰ ਜਾਵਾਂਗੇ ਹੁਣ ਅਸੀਂ। ਅਬੂ ਸਿੰਬਲ ਇਹ ਵੀ ਦਿਖਾ ਕੇ ਲਿਆਉਣਾ ਹੈਗਾ। ਇਹ ਆ ਗਿਆ ਜੀ ਆਪਣਾ ਕਮਰਾ ਤੇ ਬਾਕੀ ਵਿਊ ਦੇਖਦੇ ਆ ਕਿਹੋ ਜਿਹਾ, ਕੁਝ ਦਿਖਦਾ ਜਾਂ ਨਹੀਂ, ਕਿਉਂਕਿ ਇੱਥੇ ਦਾ ਨੀਲ ਦਰਿਆ, ਨੀਲ ਦਰਿਆ ਹੀ ਮੇਨ ਹੈ ਇਜਿਪਟ ਦਾ ਤਾਂ। ਤੇ ਵਾਹ, ਕੀ ਬਾਤ ਹੈ, ਵਿਊ ਦਿਖਦਾ ਵੈਸੇ ਥੋੜਾ ਘੱਟ ਹੈ, ਛੱਤ ਤੋਂ ਮੈਨੂੰ ਲੱਗਦਾ ਹੋਰ ਵੀ ਜ਼ਿਆਦਾ ਵਧੀਆ ਦਿਖਣਾ ਹੈ ਨਾ। ਉੱਪਰਲੇ ਪਾਸੇ ਚੱਲੀਏ ਖੁਸ਼ੀ, ਉੱਪਰਲੇ ਪਾਸੇ ਦੇਖ ਆਉਂਦੇ ਹਾਂ।
ਚਲੋ।
ਲਓ ਜੀ, ਇਹ ਪਹੁੰਚ ਗਏ ਬਿਲਕੁਲ ਉੱਪਰਲੇ ਪਾਸੇ ਤੇ ਤੁਹਾਨੂੰ ਇਹ ਸ਼ਹਿਰ ਦੀ ਖੂਬਸੂਰਤੀ ਦਿਖਾਉਂਦੇ ਇੱਥੋਂ, ਜਿਹਦੇ ਕਰਕੇ ਅਸੀਂ ਇੱਥੇ ਆਏ ਹਾਂ। ਤੇ ਦੁਨੀਆ ਦਾ ਜਿਹੜਾ ਸਭ ਤੋਂ ਵੱਡਾ ਦਰਿਆ ਹੈ ਨਾ, ਨੀਲ ਦਰਿਆ, ਜਿਹੜਾ ਯੁਗਾਂਡਾ 'ਚ ਵੀ ਦੇਖਿਆ ਸੀ, ਲੇਕ ਵਿਕਟੋਰੀਆ 'ਚੋਂ ਨਿਕਲਦਾ ਤੇ ਪੂਰੇ ਅਫਰੀਕਾ 'ਚੋਂ ਹੁੰਦਾ ਹੋਇਆ ਇੱਥੇ ਆਉਂਦਾ। ਤੇ ਇੱਥੇ ਆ ਕੇ ਇਜਿਪਟ ਦੇ ਲੋਕਾਂ ਦੀ ਜਿਹੜੀ ਜ਼ਿੰਦਗੀ ਹੈ ਉਹ ਇਸ ਦਰਿਆ ਤੇ ਨਿਰਭਰ ਹੈ, ਤੇ ਖੇਤੀ ਇਜਿਪਟ ਦੇ ਲੋਕਾਂ ਦੀ ਇਹ ਦਰਿਆ ਤੇ ਨਿਰਭਰ ਹੈ। ਤੇ ਸਾਹਮਣੇ ਵਾਲਾ ਵਿਊ ਆ, ਕਮਾਲ ਹੋ ਗਈ। ਦੇਖੋ, ਇਹ ਹੈ ਜੀ ਨੀਲ ਦਰਿਆ।
ਤੇ ਹੁਣ ਇਹਦੇ ਆਲੇ ਦੁਆਲੇ ਪਿੰਡ ਹੈ ਕੁਛ। ਉਹ ਜਿਵੇਂ ਤੁਸੀਂ ਪਰਾਂ ਦੇਖ ਰਹੇ ਹੋ ਨਾ, ਉਹ ਪਿੰਡ ਹੈ ਛੋਟੇ ਛੋਟੇ, ਕਿਉਂਕਿ ਇੱਥੇ ਸਾਰੇ ਖੇਤੀ ਹੁੰਦੀ ਹੈ। ਇਹ ਹੋਟਲ ਹੈ ਸਾਡਾ, ਉੱਪਰਲੇ ਪਾਸੇ ਪੂਰਾ ਵਿਊ ਦਿਖਦਾ।
ਉਹ ਜਿਹੜੇ ਰਿਪਨ ਕੱਚੇ ਜਿਹੇ ਦਿਸ ਰਹੇ ਆ, ਕੱਚੇ ਜਿਹੇ ਦਿਸ ਰਹੇ ਆ ਜਿਹੜੇ ਉਹ ਘਰ, ਉਹ ਪਿੰਡ ਨੇ।
ਹਾਂਜੀ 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 ਹਾਂਜੀ, ਪਿੰਡ ਹੈ। ਹਾਂਜੀ, ਕਮਾਲ ਆ ਯਾਰ, ਕਿੱਡਾ ਸੋਹਣਾ ਵਿਊ ਆ, ਤੁਸੀਂ ਇਹ ਦੇਖੋ ਤੇ ਕਿੰਨਾ ਸੋਹਣਾ ਆਲਾ ਦੁਆਲਾ ਹੈਗਾ। ਉਹ ਸਾਹਮਣੇ ਵੀ ਪਿੰਡ ਦਿਖ ਰਿਹਾ ਹੈਗਾ, ਉਹ ਕੱਚਾ ਕੱਚਾ ਛੋਟੇ ਛੋਟੇ ਛੋਟੇ।
ਇਹਨਾਂ ਦੀ ਬੋਟ ਰਾਈਡ ਦੇਖਿਆ ਕਿੰਨੀ ਸੋਹਣੀ, ਖੰਭ ਜਿਹਾ ਲੱਗਿਆ ਹੋਇਆ ਉਹਦੇ ਤੇ।
ਹਾਂਜੀ, ਉਹ ਵੀ ਪਿੰਡ ਆ। ਸਾਨੂੰ ਨਾ ਥੋੜੇ ਥੋੜੇ ਪਿੰਡ ਦਿਖ ਰਹੇ ਆ। ਕੁਦਰਤ ਦਾ ਤੁਸੀਂ ਕਮਾਲ ਦੇਖੋ ਯਾਰ ਕਿ ਨਾਲ ਦਰਿਆ ਵਗ ਰਿਹਾ ਤੇ ਨਾਲ ਰੇਤ ਦਾ ਪੂਰਾ ਟਿੱਬਾ, ਮਤਲਬ ਰੇਗਿਸਤਾਨ ਹੈ। ਤੇ ਜਿਹੜਾ ਇਹ ਸੀਨ ਹੈ ਨਾ, ਇਹੋ ਜਿਹਾ ਵੈਸੇ ਨਮੀਬੀਆ 'ਚ ਦੇਖਣ ਨੂੰ ਮਿਲਦਾ। ਨਮੀਬੀਆ 'ਚ ਵੀ ਨਾਲ ਉੱਥੇ ਸਮੁੰਦਰ ਲੱਗ ਜਾਂਦਾ, ਸਮੁੰਦਰ ਦੇ ਨਾਲ ਐਂ ਬਹੁਤ ਦੂਰ ਤੱਕ ਡੈਜ਼ਰਟ ਹੈਗਾ ਤੇ ਬਿਲਕੁਲ ਹੀ ਉਵੇਂ ਲੱਗ ਰਿਹਾ ਨਮੀਬੀਆ। ਵੈਸੇ ਅਜੇ ਅਸੀਂ ਗਏ ਨਹੀਂ, ਪਰ ਬਕਟ ਲਿਸਟ 'ਚ ਇਹ ਚੀਜ਼ਾਂ, ਦੁਨੀਆ ਦੀਆਂ ਕੁਛ ਚੀਜ਼ਾਂ ਦੇਖੀਆਂ ਹੋਈਆਂ ਵੀ ਇੱਥੇ ਇੱਥੇ ਜਾਣਾ ਹੈ ਨਾ। ਤੇ ਹੁਣ ਇਹ ਜਿਹੜੀ ਥਾਂ ਹੈਗੀ, ਇਹ ਤੁਹਾਨੂੰ ਕਿਸੇ ਦਿਨ ਫੇਰ ਦਿਖਾ ਕੇ ਲਿਆਵਾਂਗੇ, ਜਿਹੜਾ ਪਰਾਂ ਵਾਲਾ ਡੈਜ਼ਰਟ ਵਾਲਾ ਏਰੀਆ ਹੈਗਾ। ਤੇ ਅੱਜ ਅਸੀਂ ਹੁਣ ਇੱਥੋਂ ਜਾਣਾ ਹੈਗਾ ਪਿੰਡ ਵੱਲ। ਅੱਜ ਅਸੀਂ ਸਿਰਫ ਪਿੰਡ ਤੇ ਫੋਕਸ ਕਰਨਾ, ਪਿੰਡ ਐਕਸਪਲੋਰ ਕਰਨਾ ਹੈਗਾ। ਦੁਪਹਿਰ ਦਾ 1 ਵੱਜ ਗਿਆ, ਸਾਨੂੰ ਕਾਫੀ ਟਾਈਮ ਲੱਗ ਗਿਆ ਤੇ ਇੱਥੋਂ ਨਿਕਲਦੇ ਨਿਕਲਦੇ ਨੂੰ, ਤੇ ਧੁੱਪ ਵੀ ਹੁਣ ਸਿਖਰ ਦੀ ਹੋ ਗਈ ਹੋਣੀ। ਤੇ ਅਸੀਂ ਇੱਥੋਂ ਹੁਣ ਜਾਣਾ ਸਿੱਧਾ ਨੂਬੀਆਂ ਵਿਲੇਜ, ਤੇ ਜਿਹੜਾ ਕਿ ਇੱਥੋਂ ਪੈਂਦਾ ਹੈਗਾ 14 ਕੁ ਕਿਲੋਮੀਟਰ ਦੂਰ ਹੈਗਾ, 14 ਜਾਂ 15, ਗੂਗਲ ਮੈਪ ਤੇ ਇੰਨਾ ਦੇਖਿਆ ਸੀਗਾ। ਬਾਹਰਲੇ ਪਾਸਿਓਂ ਦੇਖਦੇ ਹਾਂ ਹੁਣ ਸਾਨੂੰ ਕੀ ਕੁਝ ਮਿਲੂਗਾ ਉਹ ਪਿੰਡ ਤੱਕ ਪਹੁੰਚਣ ਲਈ। ਤੇ ਉਹ ਪਿੰਡ ਬਾਰੇ ਅਸੀਂ ਬੜਾ ਸੁਣਿਆਗਾ, ਕਹਿੰਦੇ ਵੀ ਮਤਲਬ ਮੇਨ ਟੂਰਿਸਟਿਕ ਵਿਲੇਜ ਆ ਬਹੁਤ, ਜਿੰਨੇ ਵੀ ਕਹਿੰਦੇ ਟੂਰਿਸਟ ਆਉਂਦੇ ਆ ਸਾਰੇ ਉਹ ਪਿੰਡ 'ਚ ਜਾਂਦੇ ਆ। ਤੇ ਪਿੰਡ ਦੇ ਲੋਕਾਂ ਬਾਰੇ ਇੱਥੋਂ ਪਤਾ ਲੱਗਿਆ, ਕਹਿੰਦੇ ਵੀ ਮਗਰਮੱਛਾਂ ਦੇ ਬਹੁਤ ਸ਼ੌਕੀਨ ਆ, ਮਗਰਮੱਛ ਪਾਲ ਕੇ ਰੱਖਦੇ ਜਾਂ ਦਰਿਆ ਨੇੜੇ ਆ ਜਾਂ ਕਿਵੇਂ ਆ, ਹਨਾ। ਤੇ ਬਾਕੀ ਉੱਥੇ ਜਾ ਕੇ ਐਕਸਪੀਰੀਅੰਸ ਦੇਖਾਂਗੇ।
ਪਰ ਇਹ ਵੀ ਦੇਖਣ ਚ ਤਾਂ ਐਂ ਲੱਗਦਾ ਵੀ ਥੋੜੇ ਖਤਰਨਾਕ ਹੀ ਹੋਣਗੇ।
ਹਾਂਜੀ, ਉੱਥੇ
ਮਗਰਮੱਛ ਤੋਂ ਤਾਂ ਆਪਾਂ ਸਾਰੇ ਹੀ ਡਰਦੇ ਹੁੰਦੇ ਆ ਨਾ।
ਤੇ ਜੇ ਹੋਇਆ, ਜੇ ਕੋਈ ਘਰ ਮਿਲਿਆ ਤਾਂ ਤੁਹਾਨੂੰ ਅਸੀਂ ਦਿਖਾਉਣੇ ਵੀ ਆ। ਤੇ ਅਸੀਂ ਹੈਗੇ ਆ ਦਰਿਆ ਦੇ ਇਧਰਲੇ ਪਾਸੇ, ਤੇ ਹੁਣ ਸਾਡੇ ਕੋਲੇ ਦੋ ਰਸਤੇ ਆ ਪਿੰਡ 'ਚ ਜਾਣ ਦੇ। ਇੱਕ ਤਾਂ ਰਸਤਾ ਹੈਗਾ ਵੀ ਅਸੀਂ ਬਾਏ ਬੋਟ ਆ, ਬੋਟਸ ਖੜੀਆਂ, ਬੋਟ ਲਈਏ ਤੇ ਉਧਰਲੇ ਪਾਸੇ ਜਾਈਏ। ਤੇ ਦੂਜਾ ਰਸਤਾ ਹੈਗਾ ਅਸੀਂ ਵੀ ਇੱਥੋਂ ਟੈਕਸੀ ਲਈਏ ਕੋਈ, ਤੇ ਵੀ ਟੈਕਸੀ ਰਾਹੀਂ ਜਾ ਸਕਦੇ ਹਾਂ। ਤੇ ਇੱਥੋਂ ਦੱਸਦੇ ਆ, ਕਹਿੰਦੇ ਵੀ ਬੋਟ ਰਾਹੀਂ ਤਾਂ ਕਹਿੰਦੇ ਅੱਧਾ ਘੰਟਾ ਲੱਗਣਾ, ਸਿਰਫ ਅੱਧੇ ਘੰਟੇ 'ਚ ਪਹੁੰਚ ਸਕਦੇ ਹਾਂ। ਬਾਕੀ ਦੇਖੋ ਸੜਕ ਜਾਂਦਾ ਉੱਪਰ ਦੀ ਘੁੰਮ ਕੇ ਜਾਂਦੀ ਹੋਣੀ। ਖੁਸ਼ੀ ਇਹੀ ਹੋ ਸਕਦਾ ਮੈਨੂੰ ਲੱਗਦਾ, ਸੜਕ ਉੱਪਰ ਦੀ ਜਾਂਦੀ ਹੋਣੀ।
ਹਾਂਜੀ,
ਟੈਕਸੀ ਲੈਣੀ ਹੈ ਫਿਰ
ਤੁਸੀਂ ਦੱਸੋ।
ਵਾਪਸੀ ਤੇ ਮੁੜਦੇ ਹੋਏ ਬੋਟ ਤੇ ਆ ਜਾਂਗੇ।
ਸਹੀ ਹੈ, ਦੋਨੇ ਐਕਸਪੀਰੀਅੰਸ ਹੋ ਜਾਣਗੇ।
ਸਹੀ, ਦੋਨੇ ਐਕਸਪੀਰੀਅੰਸ ਹੋ ਜਾਣਗੇ ਹਨਾ। ਜਾਂਦੇ ਹੋਏ ਆਪਾਂ ਟੈਕਸੀ ਕਰ ਲੈਂਦੇ ਹਾਂ। ਤੇ ਹੁਣ ਅਸੀਂ ਉਸੇ ਐਪ ਤੋਂ, ਜਿਹੜੀਆਂ ਇੱਥੇ ਐਪਸ ਚੱਲਦੀ ਹੈ, ਟੈਕਸੀ ਬੁੱਕ ਕਰਦੇ ਹਾਂ। ਲਓ ਜੀ, ਇਹ ਆ ਗਈ ਆਪਣੀ ਟੈਕਸੀ।
ਜਿਹੜੀ ਲੈਂਗੁਏਜ ਹੁੰਦੀ ਨਾ, ਦੇਖ ਲਓ ਕਿੱਡਾ ਬੈਰੀਅਰ ਹੁੰਦੀ ਹੈ ਬੰਦੇ 'ਚ ਯਾਰ। ਅਸੀਂ ਕੁਝ ਪੁੱਛਣਾ ਸੀਗਾ, ਬਾਈ ਨੂੰ ਸਮਝ ਨਹੀਂ ਆ ਰਿਹਾ, ਇੱਕ ਦੂਜੇ ਦੀ ਸਾਨੂੰ ਲੈਂਗੁਏਜ ਨਹੀਂ ਆਉਂਦੀ, ਇੰਗਲਿਸ਼ ਨਹੀਂ ਆਉਂਦੀ, ਅਰੈਬਿਕ ਨਹੀਂ ਆਉਂਦੀ।
ਗੂੰਗੇ ਬੋਲੇ ਹੋ ਜਾਂਦੇ ਆ। ਹਾਂ।
ਇਹ ਲੈ ਹੁਣ ਲਿਖ ਕੇ ਸਮਝਾ ਰਿਹਾ ਹੈ ਬਾਈ।
These area west of Aswan is not an island.
This area west of Aswan is not island. Okay. ਸ਼ੁਕਰਾਨ, ਸ਼ੁਕਰਾਨ।
Okay, ਸ਼ੁਕਰਾਨ।
ਯਾ, ਇਹ ਅਸੀਂ ਪਹੁੰਚ ਗਏ ਹਾਂ ਜੀ ਨੂਬੀਆਂ ਪਿੰਡ ਦੇ ਵਿੱਚ ਤੇ ਇੱਕ ਘੰਟਾ ਲੱਗ ਗਿਆ ਸਾਨੂੰ ਇੱਥੋਂ ਆਉਣ ਨੂੰ 14 ਕਿਲੋਮੀਟਰ ਨੂੰ। ਤੇ ਕਾਫੀ ਜਿਵੇਂ ਤੁਹਾਨੂੰ ਦੱਸਿਆ ਨਾ, ਵਲ ਪਾ ਕੇ ਆਉਣਾ ਪੈਂਦਾ ਹੈਗਾ ਲੰਬਾ, ਤੇ ਟ੍ਰੈਫਿਕ ਵੀ ਸੀਗਾ ਥੋੜਾ ਜਿਹਾ। ਤੁਹਾਨੂੰ ਹੁਣ ਪਿੰਡ ਦਾ ਆਲਾ ਦੁਆਲਾ ਦਿਖਾ ਦਾਂ ਕਿ ਪਿੰਡ ਹੈ ਜਿਹੜਾ ਕਿਹੋ ਜਿਹਾ, ਇਹੋ ਜਿਹਾ ਕੁਛ ਆਲਾ ਦੁਆਲਾ ਦਿਖ ਰਿਹਾ ਇਹ ਪਿੰਡ ਦਾ। ਤੇ ਕੁਛ ਕੁਛ ਟੂਰਿਸਟ ਵੀ ਦਿਖ ਰਹੇ ਆ ਸਾਨੂੰ। ਬਾਕੀ ਦੁਪਹਿਰ ਦਾ ਟਾਈਮ ਹੈ, ਦੁਪਹਿਰੇ ਧੁੱਪ ਤਿੱਖੀ ਹੁੰਦੀ ਹੈ, ਜਿਵੇਂ ਤੁਹਾਨੂੰ ਦੱਸਿਆ ਘੱਟ ਆਉਂਦੇ, ਸ਼ਾਇਦ ਸ਼ਾਮ ਨੂੰ ਰੌਣਕ ਮੇਲਾ ਜ਼ਿਆਦਾ ਹੋਵੇ। ਨੋ ਸ਼ੁਕਰਾਨ। ਤੇ ਜਿਹੜੇ ਘਰ ਹੈ ਸਾਰੇ ਘਰ Colourful ਦਿਖ ਰਹੇ ਆ ਸਾਨੂੰ ਦੇਖਣ ਨੂੰ, ਬੜਾ ਅਟਰੈਕਟ ਜੇ ਕਰਦੇ ਆ।
Yeah, India.
ਉਹ ਦੇਖੋ ਘਰਾਂ ਦਾ, ਤੁਹਾਨੂੰ ਨਾ ਸਾਰੇ ਇਹ ਘਰ ਵੀ ਦਿਖਾਵਾਂਗੇ ਜਿੰਨੇ ਮਤਲਬ ਇੱਥੋਂ ਦੇ ਘਰ ਹੈ ਕਿਹੋ ਜਿਹੇ।
ਕਿੰਨੀਆਂ ਪਿਆਰੀਆਂ ਚਿੱਤਰਕਾਰੀਆਂ ਬਣਾਈਆਂ ਨੇ ਨਾ।
ਹਾਂਜੀ, ਤੇ ਘਰਾਂ ਦਾ ਸਟਾਈਲ ਵੀ ਬਹੁਤ ਵੱਖਰਾ ਹੈ, ਜਿੰਨਾ ਸੁਣਿਆ ਸੀ ਇਹ ਪਿੰਡ ਬਾਰੇ ਨਾ ਹੈ ਗੱਲਬਾਤ। ਸਾਹਮਣੇ ਦੇਖੋ ਘਰਾਂ ਦਾ ਸਟਾਈਲ ਵੀ ਬਹੁਤ ਡਿਫਰੈਂਟ ਹੈ। ਤੇ ਬਾਕੀ ਮਾਰਕੀਟ ਮੈਨੂੰ ਲੱਗਦਾ ਪੂਰੇ ਹੀ ਟੂਰਿਸਟ ਹੋਇਆ ਪਿਆ ਹੋਣਾ ਹੁਣ ਦਾ ਜਿਹੜਾ ਪਿੰਡ ਹੈ ਇਹ। ਤੇ ਇੱਥੇ ਆ ਸਮਾਨ ਜਿਹੜਾ ਵਿਕਦਾ ਹੈਗਾ, ਆ ਚਾਹ ਪੱਤੀਆਂ, ਆ ਚਾਹ ਪੱਤੀ ਹੁੰਦੀ ਆ, ਆ ਇਮਲੀ ਪਈ ਹੈ ਮੈਨੂੰ ਲੱਗਦਾ ਇਮਲੀ ਤੇ ਕਲਰ।
ਆ ਰੰਗ ਨੇ ਰਿਪਨ?
ਹਾਂਜੀ, ਇਹ ਸਾਰੇ ਕਲਰ ਹੈ।
ਨਹੀਂ, ਮੈਨੂੰ ਲੱਗਦਾ ਮਸਾਲੇ ਆ।
ਤੇ ਇਹ ਸਾਰੇ ਨਾ ਜਿਹੜਾ ਨਿਊਬੀਅਨ ਕਮਿਊਨਿਟੀ ਦਾ ਪਿੰਡ ਹੈਗਾ ਇਹ। ਤੇ
ਤੇ ਜੇ ਇਸ ਕਮਿਊਨਿਟੀ ਦੀ ਆਪਾਂ ਹਿਸਟਰੀ ਦੀ ਗੱਲ ਕਰੀਏ ਤਾਂ ਜਿਹੜੀ ਨੂਬੀਅਨ ਕਮਿਊਨਿਟੀ ਆ, ਇਹਨਾਂ ਦਾ ਪੁਰਾਣੇ ਸਮਿਆਂ ਦੇ ਵਿੱਚ ਕਿੰਗਡਮ ਹੁੰਦੀ ਸੀਗੀ ਆਪਣੀ।
ਹਾਂਜੀ,
ਤੇ ਇਹ ਡਿਫਰੈਂਸ਼ੀਏਟ ਇਸ ਤਰ੍ਹਾਂ ਕਰਦੇ ਨੇ ਕਿ ਇਹ ਜਿਹੜੇ ਇੱਥੋਂ ਦੇ ਸਾਰੇ ਸੁਡਾਨ ਤੋਂ ਮਾਈਗ੍ਰੇਟ ਕਰਕੇ ਆਏ ਸੀਗੇ ਇਹ, ਮਤਲਬ ਜਿਹੜੇ ਇੱਥੋਂ ਦੇ ਇਜਿਪਟ ਦੇ ਮੂਲ ਨਿਵਾਸੀ ਨੇ, ਓਰੀਜਨਲ ਨੇ, ਮਤਲਬ ਜਿਹੜੇ ਲੋਕਲ ਪੀਪਲ ਨੇ, ਉਹ ਵਾਈਟ ਕਲਰ ਦੇ ਨੇ ਤੇ ਇਹ ਹੈਗੇ ਨੇ ਬਲੈਕ ਕਲਰ ਦੇ।
ਹਾਂਜੀ,
ਜਿਵੇਂ ਆਪਾਂ ਪਹਿਲਾਂ ਅਫਰੀਕਾ ਗਏ ਸੀ, ਆਪਾਂ ਦੇਖਿਆ ਸੀਗਾ ਅਫਰੀਕਾ ਦੇ ਵਿੱਚ ਕੀਨੀਆ, ਰਵਾਂਡਾ, ਯੁਗਾਂਡਾ, ਉੱਥੋਂ ਦੇ ਲੋਕਾਂ ਦਾ ਕਲਰ ਜਿਵੇਂ ਬਲੈਕ ਸੀਗਾ, ਇਹ ਬਿਲਕੁਲ ਉਹਨਾਂ ਦੇ ਨਾਲ ਮਿਲਦੇ ਜੁਲਦੇ ਨੇ। ਤੇ ਜਿਹੜੇ ਇੱਥੋਂ ਦੇ ਲੋਕਲ ਨੇ ਉਹ ਅਰਬ ਦੇ ਦੇਸ਼ਾਂ ਨਾਲ ਮਿਲਦੇ ਜੁਲਦੇ ਆ।
ਉਹਨਾਂ ਦੇ ਜਿਹੜੇ ਲੋਕਲ ਦੀ ਜਿਹੜੀ ਸਕਿਨ ਹੈਗੀ ਉਹ ਅਰਬੀਆਂ ਨਾਲ ਮਿਲਦੀ ਹੈ, ਮਤਲਬ ਵਾਈਟ ਸਕਿਨ ਹੈ ਉਹਨਾਂ ਦੀ।
ਵਾਈਟ ਹੈ।
ਜਿਹੜਾ ਈਜਿਪਟ ਆ ਨਾ, ਇਹ ਅਫਰੀਕਾ ਦੇ ਅਸਲ 'ਚ ਬਿਲਕੁਲ ਉੱਪਰਲੇ ਪਾਸੇ ਪੈਂਦਾ ਹੈਗਾ। ਤੇ ਜਿਹੜੇ ਇਹਦੇ ਨਾਲ ਦੇ ਕੰਟਰੀ ਹੈਗੇ, ਜਿਵੇਂ ਲੀਬੀਆ ਹੋ ਗਿਆ, ਅਲਜੀਰੀਆ, ਤੁਨੀਸ਼ੀਆ, ਮੋਰੱਕੋ, ਮੌਰੀਟੇਨੀਆ, ਇਹ ਸਾਰੇ ਉੱਪਰਲੇ ਪਾਸੇ ਆ। ਜਿੱਥੇ ਜਿੰਨੇ ਵੀ ਤੁਹਾਨੂੰ ਇੱਥੇ ਦੇ ਮਤਲਬ ਲੋਕ ਮਿਲਣਗੇ ਉੱਪਰਲੇ ਹਿੱਸੇ ਦੇ, ਪੈਂਦਾ ਇਹ ਅਫਰੀਕਾ 'ਚ, ਪਰ ਇਹ ਲੋਕ ਗੋਰੇ ਆ ਰੰਗ ਦੇ।
ਤੇ ਜਿੰਨੇ ਤੁਸੀਂ ਥੱਲੇ ਥੱਲੇ ਜਾਈ ਜਾਓਗੇ, ਜਿਵੇਂ ਆਪਾਂ ਪਹਿਲਾਂ ਗਏ ਸੀਗੇ ਕੀਨੀਆ, ਤੰਜ਼ਾਨੀਆ, ਹਾਂਜੀ, ਰਵਾਂਡਾ, ਯੁਗਾਂਡਾ, ਤੰਜ਼ਾਨੀਆ, ਜਿਉਂ-ਜਿਉਂ ਤੁਸੀਂ ਹੇਠਾਂ ਨੂੰ ਜਾਈ ਜਾਓਗੇ ਸਾਰੀ ਸਕਿਨ ਹੈ ਜਿਹੜੀ ਬਲੈਕ ਹੈ।
ਰਵਾਂਡਾ, ਯੁਗਾਂਡਾ।
ਮਿਡ ਜੇ 'ਚ ਜ਼ਿਆਦਾ ਬਲੈਕ ਹੈ। ਜਦੋਂ ਹੇਠਾਂ ਜਾਂਦੇ ਹੋ ਜਿਵੇਂ ਬੋਤਸਵਾਨਾ, ਨਮੀਬੀਆ, ਸਾਊਥ ਅਫਰੀਕਾ ਹੋ ਗਿਆ, ਉੱਥੇ ਫੇਰ ਤੁਹਾਨੂੰ ਜਿਹੜੇ ਵਾਈਟ ਜੀ ਸਕਿਨ ਮਿਲਣ ਲੱਗ ਜੂਗੀ। ਸਾਰਾ ਅਫਰੀਕਾ ਮਤਲਬ ਪ੍ਰੋਪਰ ਜਿਹੜੀ ਬਲੈਕ ਸਕਿਨ ਦਾ ਨਹੀਂ ਹੈਗਾ। ਤੇ ਜਿੰਨੀਆਂ ਤੁਹਾਨੂੰ ਇੱਥੇ ਚੀਜ਼ਾਂ ਮਿਲਣਗੀਆਂ ਦੇਖਣ ਨੂੰ, ਉਹ ਸਾਰੀਆਂ ਇਜਿਪਟ ਨਾਲ। Hello, how are you? Fine? Yeah, good. ਤੇ ਉਹ ਇਜਿਪਟ ਨਾਲ ਸੰਬੰਧਿਤ ਸਾਰੀਆਂ ਚੀਜ਼ਾਂ। ਰਾਮਸਸ ਲੈਡ ਬਾਈ ਓਰਿਸ ਔਰਸ। ਆਹ ਸੋਹਣੀਆਂ ਖੁਸ਼ੀ ਲੈ ਸਕਦੇ ਆ ਹਨਾ, ਕੀ ਹੈ ਇਹ?
ਹਾਂਜੀ।
ਤੇ ਜਿਹੜੇ ਲੋਕ ਆ ਯਾਰ ਉਹ ਮਿਕਸ ਜੇ ਮਿਲ ਰਹੇ ਆ ਸਾਨੂੰ। ਤੇ ਇੱਥੇ ਸ਼ਾਇਦ ਉਹ ਦੂਜੇ ਲੋਕਾਂ ਨੇ ਵੀ ਕੁਛ ਦੁਕਾਨਾਂ ਕੀਤੀਆਂ ਹੋਣਗੀਆਂ। ਮਤਲਬ ਜ਼ਿਆਦਾਤਰ ਜਿਵੇਂ ਤੁਹਾਨੂੰ ਦੱਸਿਆ ਸੀ ਇਹਨਾਂ ਦੇ ਰੰਗ ਦਾ ਫਰਕ ਹੈ, ਜਿਹੜੇ ਨਿਊਬੀਅਨ ਲੋਕ ਹੈ ਇਹ ਹੋਰ ਕਲਰ ਦੇ ਆ, ਤੇ ਜਿਹੜੇ ਇਹ ਹੁੰਦੇ ਆ ਗੋਰੇ ਹੁੰਦੇ ਆ, ਵਾਈਟ ਹੁੰਦੇ ਆ।
ਹੂੰ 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 ਹੂੰ
ਜਿਵੇਂ ਬਾਬਾ ਸੀਗਾ ਜਿਹੜਾ ਤੁਸੀਂ ਪਹਿਲਾਂ ਦੇਖਿਆ ਹੋਣਾ, ਉਹ ਸ਼ਾਇਦ ਮੈਨੂੰ ਲੱਗਿਆ ਜਿਵੇਂ ਇੱਥੋਂ ਦਾ ਮੂਲ ਨਿਵਾਸੀ ਹੁੰਦਾ ਹੈਗਾ। ਅੱਜ ਕੱਲ੍ਹ ਤਾਂ ਇਹ ਸੇਮ ਹੀ ਹੋਣਾ, ਪੁਰਾਣੇ ਟਾਈਮਾਂ 'ਚ ਐਂ ਰਹਿੰਦੇ ਹੋਣਗੇ ਮਤਲਬ ਪੁਰਾਣੇ।
Oh, nice. Maybe later. Not now. Thank you.
Art house, ਸਾਰੀਆਂ ਪੇਂਟਿੰਗਸ ਬਣਾਈਆਂ ਹੋਈਆਂ। ਇਹਨਾਂ ਦਾ ਆਰਟ ਵੀ ਨਾ ਉਹਨਾਂ ਨਾਲ ਸੰਬੰਧਿਤ ਹੈ ਥੋੜ੍ਹਾ ਜਿਹਾ ਅਫਰੀਕਨਾਂ ਨਾਲ। ਤੁਸੀਂ ਦੇਖੋ, ਆਹ ਦੇਖੋ, ਜਿਵੇਂ ਅਫਰੀਕਨ ਟੱਚ ਮਿਲੂਗਾ ਆਰਟ 'ਚ ਵੀ ਤੁਹਾਨੂੰ। ਜਿਹੜਾ ਇਹ ਪਿੰਡ ਆ ਨਾ, ਇੱਥੇ ਸਾਨੂੰ ਕਾਫੀ ਸਾਰੀਆਂ ਸ਼ਾਪਸ ਦਿਖ ਰਹੀਆਂ, ਜਿਵੇਂ ਆਪਣੇ ਰਾਜਸਥਾਨ 'ਚ ਜਾਂ ਲਾ ਲਓ ਪੁਸ਼ਕਰ 'ਚ ਅਸੀਂ ਦੇਖੀਆਂ। ਆਲਾ ਦੁਆਲਾ ਬਿਲਕੁਲ ਉਵੇਂ ਦਾ ਲੱਗ ਰਿਹਾ ਹੈਗਾ। ਤੇ ਬਾਕੀ ਨਾਲ ਨਾਲ ਪਿੰਡ ਐਕਸਪਲੋਰ ਕਰਦੇ ਹਾਂ।
Thank you.
ਸ਼ੁਕਰਾਨ, ਸ਼ੁਕਰਾਨ। Hello, how are you? Fine, good. No English?
<laughs>
Okay, thank you. ਤੇ ਇਹਨਾਂ ਦੀ ਜਿਹੜੀ ਲੈਂਗੁਏਜ ਵੀ ਇਹ ਮਤਲਬ ਆਪਣੀ ਬੋਲਦੇ ਆ, ਇਹਨਾਂ ਦੀ ਲੈਂਗੁਏਜ ਅਰੈਬਿਕ ਨਹੀਂ ਹੈਗੀ, ਅਰਬੀ ਨਹੀਂ ਬੋਲਦੇ, ਨਿਊਬੀਅਨ ਇਹਨਾਂ ਦੀ ਇੱਕ ਅਲੱਗ ਤੋਂ ਲੈਂਗੁਏਜ ਹੈ। ਤੇ ਇੱਥੋਂ ਤੁਹਾਨੂੰ ਵਾਈਬ ਵੀ ਆਉਂਦੀ ਹੋਣੀ ਆ ਪੂਰੀ ਅਫਰੀਕਾ ਦੀ, ਜਿਵੇਂ ਅਫਰੀਕਾ 'ਚ ਇਹ ਸਮਾਨ ਵਿਕਦਾ ਹੁੰਦਾ ਸੀ ਨਾ ਸਾਰਾ, ਤੇ ਸਾਰਾ ਅਫਰੀਕਾ ਵਾਲਾ ਉਹੀ ਪੇਂਟਿੰਗਸ, ਅਫਰੀਕਾ ਵਾਲਾ ਕਲਚਰ ਹੈਗਾ ਇੱਥੇ।
ਆ ਦੇਖੋ ਰਿਪਨ, ਆ ਦੇਖੋ,
ਹਾਂਜੀ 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 ਹਾਂਜੀ, ਸਹੀ ਹੈ। ਇਹ ਕੀ ਬਣਾਇਆ ਹੋਇਆ ਯਾਰ, ਮਾਸਕ ਹੈ?
ਪਤਾ ਨਹੀਂ ਮਾਸਕ ਲਾਏ ਹੋਏ ਨੇ, ਪੱਤਿਆਂ ਜਿਹੇ ਤੇ ਬਣਿਆ ਹੋਇਆ, ਪਤਾ ਨਹੀਂ ਮਾਸ ਦਾ ਬਣਾਇਆ ਹੋਇਆ।
ਪਤਾ ਨਹੀਂ ਕੁਛ ਹੈਗਾ। ਮੇਬੀ। ਤੇ ਇਹੋ ਜਿਹਾ ਸਾਰਾ ਇਹਦਾ ਆਲਾ ਦੁਆਲਾ ਹੈਗਾ ਜੀ ਪਿੰਡ ਦਾ। ਬਾਕੀ ਹੁਣ ਉੱਪਰ ਚੱਲਾਂਗੇ ਆਪਾਂ, ਕਰਨਾ ਕੁਛ ਨਹੀਂ, ਗਲੀਆਂ ਹੀ ਘੁੰਮਣੀਆਂ ਸਾਰੇ ਪਿੰਡ ਦੀਆਂ ਗਲੀਆਂ ਘੁੰਮਦੇ ਹਾਂ, ਦੇਖਦੇ ਹਾਂ, ਨਾਲ ਨਾਲ ਤੁਹਾਨੂੰ ਦਿਖਾਉਂਦੇ ਹਾਂ। ਜਿਹੜੇ ਪਿੰਡ ਦੇ ਛੋਟੇ ਤੋਂ ਛੋਟੇ ਨਿਆਣੇ ਆ ਤੇ ਸਾਰੇ ਮਤਲਬ ਕੁਛ ਨਾ ਕੁਛ ਇਹੀ ਕੰਮਕਾਰ ਕਰਦੇ ਆ ਤੇ ਟੂਰਿਸਟ ਨੂੰ ਘੁਮਾਉਣ ਦਾ ਕਰਨ ਦਾ। ਇਹ ਦੇਖੋ ਛੋਟੇ ਤੋਂ ਛੋਟੇ ਨਿਆਣੇ, ਆ ਦੇਖੋ ਕਿੱਡਾ ਕਿਆ ਹੈਗਾ। Yes yes, your camel?
Your camel?
Oh nice. Michael Jackson photo? Yeah, no photo, ਇਸ ਤਾਂ ਉੱਤੇ ਬਹਿ ਬਹਿ ਦੇਖ ਲੈ ਭਰਾਵਾ। ਸ਼ੁਕਰਾਨ ਸ਼ੁਕਰਾਨ ਸ਼ੁਕਰਾਨ। ਉਹ ਕਿਉਂ ਤੰਗ ਕਰਦਾ ਹੈ?
Oh, no, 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 no. It's okay.
ਸ਼ੁਕਰਾਨ, thank you, thank you, thank you.
Thank you. Oh.
Oh no no no, ਉਹ ਯਾਰ ਕਿਉਂ ਤੰਗ ਕਰੀ ਜਾਂਦਾ ਭਰਾਵਾ ਇਹਨੂੰ।
ਇਹ ਬਾਈ ਬੋਤਾ ਵਿਚਰ ਗਿਆ, ਕਹਿੰਦਾ ਮੈਂ ਜਾਂਦਾ ਨਹੀਂ ਹੈਗਾ ਅੱਗੇ। ਤੇ ਉਹ ਦੇਖੋ,
ਆਈ।
ਓਏ ਡਰ ਲੱਗ ਰਿਹਾ ਯਾਰ,
ਰਿਪਨ ਭੁੱਖਾ ਹੋਣਾ ਯਾਰ, ਇਹ ਭੁੱਖਿਆਂ ਨੂੰ ਇਹ ਤੋਰੀ ਜਾਂਦੇ ਨੇ, ਪਤਾ ਇਹ ਗਲਤ ਗੱਲ ਆ।
ਪਤਾ ਨਹੀਂ ਯਾਰ। ਸਹੀ ਗੱਲ ਹੈ,
ਇੱਧਰ ਨਹੀਂ ਜਾਂਦੇ।
ਵਾਪਸ ਲੈ ਗਿਆ। ਲਓ ਜੀ, ਹੁਣ ਤੁਹਾਨੂੰ ਇਸ ਪਿੰਡ ਦੇ ਆਪਾਂ ਘਰ ਬਾਰ ਦਿਖਾ ਦਈਏ ਕਿ ਇਹਦੇ ਘਰ ਕਿਹੋ ਜਿਹੇ ਆ।
ਰਾਬੀਆ ਰਬਹਾ,
ਰਾਬਾ ਫਾਤੋਮਾ। ਇਹ ਪਿੰਡ 'ਚ ਨਾ ਤੁਹਾਨੂੰ ਮੋਸਟਲੀ ਮਤਲਬ ਗੈਸਟ ਹਾਊਸ ਬਹੁਤ ਮਿਲ ਜਾਣਗੇ, ਹੋਟਲ ਤਾਂ ਇੱਥੇ ਹੈ ਨਹੀਂਗੇ।
ਦੋ ਕੁੜੀਆਂ ਹੋਣਗੀਆਂ।
ਤੇ ਗੈਸਟ ਹਾਊਸ ਇਹ ਜਿੰਨੇ ਤੁਸੀਂ ਦੇਖ ਰਹੇ ਹੋ ਸਾਰੇ ਇਹ ਗੈਸਟ ਹਾਊਸ, ਇੱਥੇ ਆ ਕੇ ਤੁਸੀਂ ਰਹਿ ਸਕਦੇ ਹੋ। ਮਤਲਬ ਜਿਹੜਾ ਇਜਿਪਟ ਦਾ ਪਿੰਡ ਹੈ ਉਹਨਾਂ ਦੀ ਉਹ ਖੁਸ਼ਬੂ ਲੈ ਸਕਦੇ ਹੋ। ਸਾਰੇ ਕਿਤੇ ਹੈ ਰੇਤਾ ਹੀ ਰੇਤਾ ਪਰ ਹਨਾ। ਆਹ ਕੂਲਰ ਅੱਜ ਵੀ ਚੱਲਦੇ ਇਹਨਾਂ ਦੇ, ਕੂਲਰ ਹੀ ਵਰਤ ਰਹੇ, ਮੈਨੂੰ ਲੱਗਦਾ ਏਸੀ ਤਾਂ ਹੋਣੇ ਨਹੀਂ ਇੱਥੇ। ਆਹ ਕੂਲਰ ਲੱਗਿਆ ਪਿਆ ਸਾਹਮਣੇ, ਕੂਲਰ ਕਿੰਨੇ ਘਰਾਂ 'ਚ ਦੇਖ ਲਏ, ਇਹੋ ਜਿਹੀਆਂ ਗਲੀਆਂ।
ਡੈਜ਼ਰਟ 'ਚ ਇਹੀ ਕਾਮਯਾਬ ਨੇ, ਡੈਜ਼ਰਟ 'ਚ ਇਹੀ ਕਾਮਯਾਬ ਨੇ।
ਹਾਂਜੀ, ਸਹੀ ਗੱਲ ਹੈ, ਏਸੀ ਕਿੱਥੇ ਕੰਮ ਕਰਨਗੇ ਇੱਥੇ। ਤੇ ਆਹ ਗਲੀਆਂ ਜੀ ਇਹ ਪਿੰਡ ਦੀਆਂ, ਉੱਚਾ ਨੀਵਾਂ ਪਿੰਡ ਹੈ, ਪਹਾੜਾਂ ਜਿਹਾ ਤੇ ਹੈਗਾ, ਕੁਛ ਉੱਚਾ ਹੈ ਕੁਛ ਨੀਵਾਂ ਹੈ, ਤੇ ਪੁਰਾਣੇ ਪੰਜਾਬ ਦੀ ਵੀ ਖੁਸ਼ਬੂ ਜੀ ਆਉਂਦੀ ਹੈ। ਚਲੋ ਇਜਿਪਟ ਦੇ ਪਿੰਡ ਦੇਖਣ ਦੀ ਵੀ ਰੀਝ ਇੱਥੇ ਆ ਕੇ ਪੂਰੀ ਹੋ ਗਈ, ਨਹੀਂ ਵੈਸੇ ਕਿਸੇ ਹੋਰ ਥਾਂ ਤੇ ਅਲੱਗ ਜਾਣਾ ਪੈਣਾ ਸੀਗਾ ਸਾਨੂੰ। ਅਸੀਂ ਮਤਲਬ ਲੀਬੀਆ ਬਾਰਡਰ ਵੱਲ ਨੂੰ ਸੋਚ ਰਹੇ ਸੀਗੇ ਕਿ ਜਿਹੜਾ ਲੀਬੀਆ ਦਾ ਬਾਰਡਰ ਹੈ ਉਧਰ ਨੂੰ ਜਾਵਾਂਗੇ। ਉਧਰ ਪਿੰਡਾਂ ਬਾਰੇ ਸੁਣਿਆ ਕਿ ਉਧਰ ਪਿੰਡ ਕਾਫੀ ਜ਼ਿਆਦਾ ਹੈ, ਸੀਵਾ ਸਿਟੀ ਪੈਂਦਾ ਉਧਰ ਨੂੰ। ਤੇ ਪਰ ਇੱਥੇ ਠੀਕ ਹੈ, ਨਾਲੇ ਟੂਰਿਸਟ ਦੇ ਲਈ ਇਹ ਜਿੰਨੇ ਮਤਲਬ ਘੁੰਮਣ ਫਿਰਨ ਲਈ ਵੀ ਹੈ, ਤੇ ਨਾਲ ਮਤਲਬ ਪਿੰਡ ਦੀ ਵਾਈਬ ਵੀ ਇੱਕ।
Okay, thank you.
ਲੈ ਵੀ ਘਰ ਲੋਕ ਦੇਖੋ ਅੰਦਰ ਬੁਲਾ ਰਹੇ ਨੇ, ਕਹਿੰਦੇ ਘਰ ਤੁਸੀਂ ਕਹਿੰਦੇ ਅੰਦਰੋਂ ਦੇਖ ਲਓ। ਪੁਰਾਣੇ ਢੰਗ ਦੀ ਲਾਈਫ ਹੈ ਯਾਰ ਖੁਸ਼ੀ ਇਹਨਾਂ ਦੀ, ਹੈ ਨਾ।
Nice house.
ਤੇ ਇਹ ਦੇਖੋ ਇਹ ਸਾਰਾ ਇਹਨਾਂ ਨੇ ਆ ਬਾਹਰੇ ਧੁੱਪ ਤੋਂ ਬਚਣ ਲਈ ਛੱਤ ਪਾਈ ਹੋਈ ਹੈ, ਥੋੜੀ ਜਿਹੀ ਛੱਤ ਪਾਈ ਹੈ, ਤੇ ਅੰਦਰ ਇਹਨਾਂ ਦਾ ਘਰ ਹੈਗਾ ਸਾਰਾ ਇਹ।
ਪਰ ਬਹੁਤ ਸੋਹਣਾ ਘਰ ਹੈ ਰਿਪਨ,
ਬਹੁਤ ਜ਼ਿਆਦਾ ਯਾਰ ਕਲਰ ਇੰਨਾ ਗੂੜਾ ਕਿਉਂ ਕਰਕੇ ਰੱਖਦੇ, ਇੰਨੀ ਧੁੱਪ ਪੈਂਦੀ ਆ
ਧੁੱਪ ਕਰਕੇ ਰਿਫਲੈਕਟ ਹੁੰਦਾ ਨਾ ਇਹ।
ਸ਼ਾਇਦ। ਆਹ ਉੱਪਰ ਛੱਤਾਂ ਦੇਖੋ ਇਹਨਾਂ ਦੇ ਘਰ ਦੀਆਂ, ਤੇ ਉੱਪਰ ਆਹ ਚਾਦਰਾਂ ਹੀ ਪਾ ਰੱਖੀਆਂ, ਉੱਪਰ ਡੱਕੇ ਪਾ ਕੇ ਚਾਦਰਾਂ ਪਾ ਰੱਖੀਆਂ, ਬਸ ਇਹਦੇ ਕਰਕੇ ਵੀ ਥੋੜੀ ਜਿਹੀ ਛਾਂ ਰਹਿੰਦੀ ਹੋਊਗੀ, ਅੰਦਰੋਂ ਠੰਡਾ ਵੈਸੇ ਹੈ ਨਾ।
ਥੱਲੋਂ ਸਾਰਿਆਂ ਦੇ ਘਰ ਕੱਚੇ ਨੇ ਰਿਪਨ।
ਤੇ ਆਹ ਕੂਲਰ ਇਹਨਾਂ ਦੇ ਵੀ ਪਿਆ, ਕੂਲਰ ਬਹੁਤ ਵਰਤਦੇ ਯਾਰ, ਸਾਰੇ ਘਰਾਂ 'ਚ ਕੂਲਰ ਹੀ ਕੂਲਰ ਆ।
ਘਰ ਮੈਂ ਕਿਹਾ ਕੱਚੇ ਆ ਹੇਠਾਂ ਤੋਂ।
ਉੱਪਰ ਵੀ ਜਾ ਸਕਦੇ ਆ ਖੁਸ਼ੀ, ਪੌੜੀ ਵੀ ਹੈਗੀ ਆ ਉੱਪਰ। ਮੈਂ ਥੋੜਾ ਜਿਹਾ ਤੁਹਾਨੂੰ ਲੈ ਕੇ ਚੱਲਦਾ, ਉੱਪਰੋਂ ਦਿਖਾਉਣਾ ਤੁਹਾਨੂੰ। ਇੱਥੋਂ ਸਾਰਾ ਪਿੰਡ ਦਿਖਦਾ ਹੋਊਗਾ, ਧਿਆਨ ਨਾਲ ਜਾਣਾ ਪੈਣਾ। ਆਹ ਦੇਖੋ, ਆਹ ਛੱਤਾਂ ਦੇਖੋ ਘਰਾਂ ਦੀਆਂ, ਆਹ ਛੱਤਾਂ ਵੀ ਆਈਆਂ ਸਾਰੀਆਂ, ਸਾਰੀਆਂ ਇਸ ਤਰੀਕੇ ਦੀਆਂ ਕੱਚੀਆਂ। ਉਹ ਪਰਾਂ ਵਾਲੇ ਪਾਸੇ, ਉਹ ਉਧਰਲੇ ਪਾਸੇ ਆ ਜਿਹੜਾ ਆਸਮਾਨ ਸਾਡਾ ਹੋਟਲ ਹੈ ਨਾ, 14 ਕਿਲੋਮੀਟਰ ਦੂਰ ਹੈ ਇੱਥੋਂ, ਕਾਫੀ ਦੂਰ ਹੈ ਯਾਰ।
ਲੈ ਵੀ ਚੱਲੀਏ ਬਾਹਰਲੇ ਪਾਸੇ ਨੂੰ, ਬੇਬੇ ਤੋਂ ਪਾਣੀ ਧਾਣੀ ਪੀ ਲਈਏ। ਤੇ ਘਰ ਨਾ ਜਿਹੜਾ ਇਹ ਠੰਡੇ ਬਹੁਤ ਹੈ, ਪਤਾ ਨਹੀਂ ਕੱਚੇ ਕਰਕੇ ਹੈ, ਤੇ ਠੰਡੇ ਰਹਿੰਦੇ ਹੈਗੇ, ਗਰਮੀ ਜਮੀ ਨਹੀਂ ਲੱਗ ਰਹੀ।
ਹੂੰ।
ਤੇ ਇਹਨਾਂ ਕੰਟਰੀਜ਼ ਯਾਰ ਐਂ ਵਧੀਆ ਹੁੰਦਾ ਹੈ, ਤੁਸੀਂ ਮਤਲਬ ਕੁਝ ਵੀ ਉਹ ਕਰ ਲਓ, ਪੈਸੇ ਦੇ ਕੇ ਕੁਝ ਵੀ ਦੇਖ ਲਓ।
Thank you. ਹਾਂ, thank you, thank you, thank you.
Thank you, ਸ਼ੁਕਰਾਨ। ਕੋਈ ਮੈਂ ਪਾਣੀ ਪੀਣਾ ਸੀ ਕੁਛ। Can I drink water? Water.
He want water. Okay, this one for water.
ਜਿਹੜੇ ਪਿੰਡ ਆ ਨਾ Commercial ਹੋਏ ਹੋਏ ਆ ਅਸਲ ਚੰਗੀ ਤਰ੍ਹਾਂ।
Okay.
ਤੇ ਓਕੇ, ਸ਼ੁਕਰਾਨ, ਯਾ thank you. ਤੇ ਨਾਲੇ ਆ ਬੇਬੇ ਨੇ ਪਾਣੀ ਦੇਤਾ, ਪਾਣੀ ਦੇ ਪੈਸੇ ਦੇ ਦੇ ਵੱਧ 30-40 ਰੁਪਏ।
Okay, thank you.
ਐਂ ਟੂਰਿਸਟ ਨੂੰ ਐ ਹੁੰਦਾ ਇਹਨਾਂ ਤੋਂ ਕਮਾਈ ਹੈ ਇਹਨਾਂ ਨੂੰ ਟੂਰਿਸਟ ਤੋਂ, ਹੋਰ ਤਾਂ ਇੱਥੇ ਕੀ ਹੋਣਾ ਹੈਗਾ।
ਆਪਾਂ ਕੁਛ ਰੱਖ ਤਾਂ ਨਹੀਂ ਆਏ ਰਿਪਨ?
ਕੁਛ ਕੁਛ ਜਿਹੜੇ ਘਰ ਆ ਯਾਰ ਉਹ ਪੱਕੇ ਵੀ ਬਣੇ ਹੋਏ ਆ, ਸਾਰੇ ਨਹੀਂ ਕੱਚੇ। ਤੇ ਕੁਛ ਪਤਾ ਨਹੀਂ ਜਾਣ ਕੇ ਰੱਖਿਆ, ਪਤਾ ਨਹੀਂ ਫਾਈਨੈਂਸ਼ੀਅਲ ਕੰਡੀਸ਼ਨ ਇਹੋ ਜਿਹੀ ਆ ਲੋਕਾਂ ਦੀ। ਜਿਵੇਂ ਆਹ ਦੇਖੋ, ਆਹ ਜਿਵੇਂ ਪੁਰਾਣੇ ਆਪਣੇ ਪੰਜਾਬ 'ਚ ਹੁੰਦਾ ਸੀ ਨਾ ਗਾਰੇ ਦਾ, ਗਾਰੇ ਦੀ ਇੱਟ ਬਣੀ ਹੋਈ ਹੈ ਇਹ, ਮਤਲਬ ਗਾਰੇ ਨੂੰ ਪੱਥਿਆ ਹੋਣਾ ਉਵੇਂ। ਵੈਸੇ ਤਾਂ ਇੱਟ ਕੱਚੀ ਇੱਟ ਕਹਿ ਸਕਦੇ ਹਾਂ ਜਾਂ ਉਵੇਂ ਦੀ ਹੈ, ਤੇ ਉਵੇਂ ਦੇ ਘਰ। ਤੇ ਆਹ ਦੇਖੋ, ਆਹ ਘਰ ਉਵੇਂ ਦਾ। ਤੇ ਸਾਰਾ ਰਿਲੀਜਨ ਇਹਨਾਂ ਦਾ ਇਸਲਾਮ ਹੈ, ਧਰਮ ਨੂੰ ਇਹ ਇਸਲਾਮ ਨੂੰ ਹੀ ਫੋਲੋ ਕਰਦੇ ਨੇ। ਉਹ ਉੱਪਰ ਰੇਗਿਸਤਾਨ ਆ ਗਿਆ, ਸਾਰਾ ਡੈਜ਼ਰਟ ਹੈ। ਜਿਵੇਂ ਤੁਹਾਨੂੰ ਪਤਾ ਹੀ ਹੈ ਜਿਹੜਾ ਇਹ ਇਜਿਪਟ ਹੈ ਨਾ ਸਾਰਾ ਹੈ ਤਾਂ ਰੇਗਿਸਤਾਨ ਹੀ ਹੈ ਜ਼ਿਆਦਾਤਰ। ਨੀਲ ਦਰਿਆ ਕਰਕੇ ਇੱਥੇ ਥੋੜ੍ਹੀ ਬਹੁਤੀ ਖੇਤੀ ਹੁੰਦੀ ਹੈ ਬਸ ਮਾੜੀ ਮੋਟੀ, ਤੇ ਬਾਕੀ ਤਾਂ ਸਾਰਾ ਪੂਰਾ ਡੈਜ਼ਰਟ ਪਿਆ ਹੈਗਾ। ਤੇ ਇਹ ਤਾਂ ਜਮਾ ਪੰਜਾਬ ਦੀ ਖੁਸ਼ਬੂ ਆਉਂਦੀ ਹੈ ਇੱਥੋਂ ਦਾ, ਬਿਲਕੁਲ ਹੀ ਐਂ ਲੱਗਦਾ ਜਿਵੇਂ।
ਗਰਿੱਲਾਂ ਵੀ ਆਪਣੇ ਵਾਲੀਆਂ ਨਾਲ ਦੀਆਂ ਲੱਗੀਆਂ ਹੋਈਆਂ ਨੇ ਨਾ।
ਗਰਿੱਲਾਂ ਵੀ ਆਪਣੇ ਵਾਲੀਆਂ, ਹਾਂਜੀ
ਆਹ ਗੇਟ ਵੀ ਆਪਣੇ ਵਾਲੇ ਨਾਲ ਦੇ ਨੇ ਪੁਰਾਣੇ।
ਸਹੀ ਹੈ। ਤੇ ਇੱਥੇ ਆਹ ਦੇਖੋ ਇੱਕ ਖੁਸ਼ੀ, ਆਹ ਪਤਾ ਨਹੀਂ ਕੀ ਰੱਖਿਆ ਹੋਇਆ ਇਹਨਾਂ ਨੇ ਘਰਾਂ ਦੇ ਨਾ।
ਇਹ ਰਿਪਨ ਅਸਲ 'ਚ ਨਾ ਮੈਂ ਇਹਨਾਂ ਦੇ ਪਹਿਲਾਂ ਹੀ ਦੇਖੇ ਸੀ, ਇਹ ਪਾਣੀ ਦਾ ਘੜੇ ਦੇ ਨੂੰ ਰਿਪਰੈਜ਼ੈਂਟ ਕਰ ਰਹੇ ਨੇ ਅਸਲ 'ਚ ਇਹ
ਹਾਂਜੀ, ਮੈਨੂੰ ਲੱਗਦਾ ਜਾਂ ਡੈਜ਼ਰਟ ਕਰਕੇ ਮਤਲਬ ਇੱਥੋਂ ਨੂੰ ਘੜੇ ਨੂੰ ਜਾਂ ਕੁਛ ਨਾ ਕੁਛ ਹੋਣਾ, ਰੇਗਿਸਤਾਨ ਕਰਕੇ ਪਾਣੀ ਨੂੰ ਉਹ ਬਣਾਇਆ ਹੋਣਾ।
ਪਾਣੀ। ਹਾਂ, ਕਿਉਂਕਿ ਆਪਾਂ ਪਹਿਲਾਂ ਨਹੀਂ ਦੇਖੇ ਸੀ ਚਿੱਤਰਕਾਰੀਆਂ ਕੀਤੀਆਂ ਹੋਈਆਂ ਸੀ।
ਤੇ ਆਹ ਘਰਾਂ ਦੇ ਦਰਵਾਜ਼ੇ ਇਹੋ ਜਿਹੇ। ਤੇ ਤੁਹਾਨੂੰ ਇੱਧਰਲੇ ਪਾਸੇ ਜੇ ਸਾਹਮਣੇ ਦਿਖਾਵਾਂ, ਉਹ ਦੇਖੋ ਸਾਰੇ ਘਰ ਕਲਰਫੁੱਲ, ਤੇ ਉੱਪਰ ਸਾਰਾ ਰੇਗਿਸਤਾਨ ਹੈ ਜਿਹੜਾ ਤੁਹਾਨੂੰ ਉੱਪਰ ਉਹ ਚਮਕਦਾ ਦਿਖਦਾ ਨਾ, ਸਾਰਾ ਮਿੱਟੀ ਹੈ ਯਾਰ। ਅੱਗੇ ਜਾ ਕੇ ਨਾ ਸਾਰਾ ਡੈਜ਼ਰਟ ਹੀ ਡੈਜ਼ਰਟ ਆਉਣਾ ਸ਼ੁਰੂ ਹੋ ਗਿਆ। ਤੇ ਹੁਣ ਅਸੀਂ ਕਾਫੀ ਉੱਚੇ ਆ ਗਏ। ਉਹ ਦਰਿਆ ਤੁਹਾਨੂੰ ਨੀਵਾਂ ਦਿਖਦਾ ਹੋਣਾ ਥੱਲੇ ਵਗਦਾ, ਤੇ ਪਹਾੜ ਦੇ ਉੱਪਰਲੇ ਪਾਸੇ ਅਸੀਂ ਚੜ੍ਹਿਆ ਸੀ। ਤੇ ਮੈਨੂੰ ਲੱਗਦਾ ਵੀ ਅੱਗੇ ਜਾ ਕੇ ਪਿੰਡ ਵੀ ਖਤਮ ਹੋ ਜਾਊਗਾ, ਅੱਗੇ ਰੇਗਿਸਤਾਨ ਹੈ ਜਿਹੜਾ ਸਾਰਾ ਉਹ ਸ਼ੁਰੂ ਹੋ ਜਾਊਗਾ। ਟਾਵੇਂ ਟੱਲੇ ਜੇ ਘਰ ਹੈ। ਤੇ ਥੱਲੇ ਹੇਠਲੇ ਪਾਸੇ ਸਾਰੇ ਪਿੰਡ ਦੇ ਦੁਕਾਨਾਂ ਹੀ ਦੁਕਾਨਾਂ ਹੈਗੀਆਂ ਜਿੰਨਾ ਆਪਾਂ ਹੇਠਾਂ ਦੇਖਾਂਗੇ, ਤੇ ਉੱਪਰਲੇ ਪਾਸੇ ਸਾਰੇ ਘਰ ਹੈ ਇਹ ਪਿੰਡ 'ਚ।
ਆਹ ਤਾਂ ਮੈਨੂੰ ਸਕੂਲ ਹੀ ਲੱਗਦਾ ਰਿਪਨ।
ਕਿ ਨਹੀਂ?
ਹਾਂਜੀ, ਪੱਕਾ ਬਣਿਆ ਹੋਇਆ ਨਾ, ਪਤਾ ਨਹੀਂ ਜੀ ਕੀ ਹੋਊਗਾ ਇਹ।
ਤਾਂ ਹੀ ਲੱਗਿਆ ਮੈਨੂੰ ਵੀ ਜਿਵੇਂ ਸਕੂਲ ਹੁੰਦਾ ਜਾਂ ਫਿਰ ਸਰਪੰਚ ਦਾ ਘਰ ਹੋਣਾ।
ਆ ਇਹਨਾਂ ਨੇ ਦੋ ਗੇਟ ਰੱਖ ਰੱਖਿਆ ਖੁਸ਼ੀ, ਇੱਕ ਗੇਟ ਇਹਨਾਂ ਦਾ ਥੱਲੇ ਹੋਊਗਾ ਜਿਹੜਾ ਪੱਕਾ ਬਣਾ ਰੱਖਿਆ।
ਮੈਂ ਕਿਹਾ ਜਾਂ ਸਰਪੰਚ ਦਾ ਘਰ ਹੋਣਾ।
ਖੁਸ਼ੀ ਨਾ ਸਰਪੰਚ ਦਾ ਘਰ ਤਾਂ ਕਹਿ ਰਹੀ ਸੀ ਕਿ ਜਿਹੜੇ ਸਰਪੰਚ 'ਚ ਗ੍ਰਾਂਟ ਆਉਂਦੀ ਹੁੰਦੀ ਹੈ, ਗ੍ਰਾਂਟ ਆਉਂਦੀ ਆ। ਪੁਰਾਣੇ ਟਾਈਮ 'ਚ ਵੀ ਆਪਦੇ ਆਪਦੇ ਕੰਮ ਸੰਵਾਰ ਲੈਂਦੇ ਸੀਗੇ
ਆ ਪਹਿਲਾਂ ਆਪਣੇ ਘਰ ਪਹਿਲਾਂ ਪੱਕੇ ਹੁੰਦੇ ਸੀ ਸਰਪੰਚ ਦੇ, ਪਿੰਡ ਵਾਲਿਆਂ ਦੇ ਦੇਖੀ ਜਾਊ।
ਤੇ ਬਾਕੀ ਜਾਂਦੇ ਖੂਹ 'ਚ ਹੈ, ਉਹ ਕੰਮ ਸੀਗਾ। ਖੈਰ ਇੱਥੇ ਤਾਂ ਪਤਾ ਨਹੀਂ ਕਿਹੜੀਆਂ ਸਰਪੰਚੀਆਂ ਹੋਣੀਆਂ, ਕਿਹੜੀ ਨਾ ਹੋਣਾ। ਵੈਸੇ ਤਾਂ ਹੁਣ ਤਾਂ ਆਪਣੇ ਵੀ ਨਹੀਂ ਸਰਪੰਚੀਆਂ ਦੀਆਂ ਉਹ ਗੱਲ ਰਹਿ ਗਈ। ਚਲੋ ਰਾਜ ਬਰਾੜ ਹੋਣਿਆਂ ਦੇ ਗਾਣੇ, ਹਾਂਜੀ ਉਹ ਗਾਣੇ ਆਉਂਦੇ ਹੁੰਦੇ ਸੀ ਹੈਂ, ਉਦੋਂ ਸਰਪੰਚੀ ਟੌਰ ਸੀ, ਹੁਣ ਤਾਂ ਲੋਕਾਂ ਦਾ ਛਿੱਤਰ ਖਾਣ ਹੀ ਹੁੰਦਾ ਹੈਗਾ।
ਲੈ ਲੈ ਤੂੰ ਸਰਪੰਚੀ ਵੀ ਸਰਕਾਰੀ ਪੈਸਾ ਖਾਵਾਂਗੇ।
ਜਿਵੇਂ ਤੁਹਾਨੂੰ ਸ਼ੁਰੂ 'ਚ ਦੱਸਿਆ ਸੀ ਨਾ, ਜ਼ਿਆਦਾਤਰ ਤੁਹਾਨੂੰ ਮਿਲਣਗੇ ਇੱਥੇ ਕੈਫੇ, ਰੈਸਟੋਰੈਂਟ, ਘਰ ਵੀ ਹੈ। ਚਲੋ ਘਰ ਜਿਵੇਂ ਤੁਹਾਨੂੰ ਦਿਖਾਏ ਆ ਲੋਕਾਂ ਦੇ, ਤੇ ਪਰ ਹੈ ਇੱਕੋ ਮਿੱਕਿਆ ਸਾਰੇ। ਆਹ ਸਾਨੂੰ ਬੜਾ ਦੇਖਣ ਨੂੰ ਅਟਰੈਕਟ ਜਿਹਾ ਕਰਦਾ ਲੱਗਿਆ, ਬੜਾ ਸੋਹਣਾ ਲੱਗਿਆ। ਸੋਚਿਆ ਚਲੋ ਉੱਪਰ ਜਾ ਕੇ ਆਈਏ, ਦੇਖ ਕੇ ਆਈਏ, ਨਾਲ ਤੁਹਾਨੂੰ ਦਿਖਾਉਂਦੇ ਆ ਸਾਰਾ।
ਕਿੰਨਾ ਸੋਹਣੀ ਹੈ ਨਾ ਫੋਟੋ।
ਬਹੁਤ ਸੋਹਣਾ ਬਣਾਇਆ ਹੋਇਆ ਯਾਰ
ਨਬੀਬੀਆ ਪਲੇਸ
ਰੈਸਟੋਰੈਂਟ ਹੈ,
ਪੈਲੇਸ.
ਕੁਛ ਖਾਣ ਪੀਣ ਨੂੰ ਹੈ ਨਾ।
Yeah,
ਇਹ ਥੋੜ੍ਹਾ ਹੀ ਰਹਿ ਗਿਆ ਹੁਣ ਜਿਹੜਾ ਪਿੰਡ ਹੈਗਾ। ਅਸੀਂ ਸਾਰਾ ਵੈਸੇ ਜਿੰਨਾ ਕੁ ਹੈ ਤੁਹਾਨੂੰ ਦਿਖਾਈ ਜਾਂਦੇ ਹਾਂ। ਤੇ ਕਾਫੀ ਉੱਚਾ ਹੈਗਾ ਰੈਸਟੋਰੈਂਟ ਹੈ ਜਿਹੜਾ, ਤੇ ਇੱਥੋਂ ਪਿੰਡ ਦਿਖਦਾ ਵੀ ਹੈ ਸਾਰਾ। ਤੇ ਉਹ ਜੀਆਂ ਗਲੀਆਂ ਥੱਲੇ ਜਿਹੜੀਆਂ ਦਿਖ ਰਹੀਆਂ, ਉਹ ਸਾਹਮਣੇ ਦੇਖੋ ਇੱਧਰ ਨੂੰ ਹੈ। ਤੇ ਉੱਪਰਲੇ ਪਾਸੇ ਆ ਕੇ ਆਹ ਟਾਵਰ ਟੂਵਰ ਜੇ ਆ, ਬਸ ਖਤਮ ਹੋ ਜਾਂਦਾ ਹੈਗਾ। ਥੋੜ੍ਹੇ ਜਿਹੇ ਘਰ ਰਹਿ ਗਏ ਅੱਗੇ, ਸਾਰਾ ਅੱਗੇ ਰੇਗਿਸਤਾਨ ਹੈਗਾ। ਤੇ ਜਿਹੜਾ ਹੁਣ ਆਪਣਾ ਆਉਣ ਵਾਲਾ ਵਲੌਗ ਹੋਊਗਾ ਨਾ, ਉਹ 'ਚ ਅਸੀਂ ਤੁਹਾਨੂੰ ਇਹ ਡੈਜ਼ਰਟ ਘੁਮਾਵਾਂਗੇ ਸਾਰਾ। ਤੇ ਡੈਜ਼ਰਟ ਦਾ ਆਲਾ ਦੁਆਲਾ ਇੱਥੇ ਨਾ ਕੁਛ ਚੀਜ਼ਾਂ ਪੁਰਾਣੀਆਂ, ਪੁਰਾਣੇ ਰਾਜਿਆਂ ਦੀਆਂ ਰੇਗਿਸਤਾਨ 'ਚ ਦੇਖਣ ਵਾਲੀਆਂ। ਤੇ ਜਿਵੇਂ ਸਹਾਰਾ ਡੈਜ਼ਰਟ ਦਾ ਪਾਰਟ ਹੈ ਇਹ ਸਾਰਾ, ਜਿਵੇਂ ਜਿਹੜਾ ਇਜਿਪਟ ਹੈ ਉਹਦੇ 'ਚੋਂ ਦੀ ਸਾਰਾ ਰੇਗਿਸਤਾਨ ਲੰਘਦਾ, ਤੇ ਉਹ ਸਾਰੀਆਂ ਤੁਹਾਨੂੰ ਅਸੀਂ ਦਿਖਾਵਾਂਗੇ। ਤੇ ਹੁਣ ਉੱਪਰਲੇ ਪਾਸੇ ਚੱਲਦੇ ਹਾਂ ਤੇ ਥੋੜ੍ਹਾ ਜਿਹਾ ਤੁਹਾਨੂੰ ਹੋਰ ਉੱਪਰਲੇ ਪਾਸੇ ਇਹਦੀ ਵਾਈਬ ਦਿਖਾਉਣਾ। ਕਮਾਲ ਹੋ ਗਈ ਯਾਰ, ਬਹੁਤ ਸੋਹਣਾ ਆਲਾ ਦੁਆਲਾ, ਇੰਨੀਆਂ ਕਲਾਕ੍ਰਿਤੀਆਂ ਕੀਤੀਆਂ ਹੋਈਆਂ ਕੰਧਾਂ 'ਤੇ। ਤੇ ਇਹ ਅਸੀਂ ਰੈਸਟੋਰੈਂਟ 'ਚ ਆਏ ਹਾਂ, ਕਿਸ 'ਚ ਰੈਸਟੋਰੈਂਟ ਸੀਗਾ ਇਹ। ਤੇ ਸਾਨੂੰ ਐ ਸੀਗਾ ਇੱਥੇ ਪਤਾ ਨਹੀਂ ਲੱਗਦਾ ਨਾ, ਕਈ ਜਿਵੇਂ ਘਰਾਂ 'ਚ ਹੀ ਲੋਕਾਂ ਨੇ ਰੈਸਟੋਰੈਂਟ ਬਣਾ ਰੱਖਿਆ ਤੇ ਘਰਾਂ 'ਚ ਹੀ ਲੋਕਾਂ ਨੇ ਗੈਸਟ ਹਾਊਸ ਬਣਾ ਰੱਖਿਆ। ਇਹ ਸਾਰੇ ਰੂਮਸ ਹੈ ਇੱਥੇ ਜੇ ਤੁਸੀਂ ਸਟੇਅ ਕਰਨਾ ਹੈਗਾ। ਆਪਾਂ ਚੱਲੀਏ ਹੇਠਲੇ ਪਾਸੇ, ਦੁਬਾਰੇ ਸ਼ਹਿਰ 'ਚ ਲੈ ਕੇ ਚੱਲੀਏ, ਤੁਹਾਨੂੰ ਦਿਖਾਈਏ ਸਾਰਾ ਪਿੰਡ 'ਚ।
let's go.
ਜੇ ਨਾ ਤੁਸੀਂ ਕੁਦਰਤ ਨੂੰ ਦੇਖਣਾ ਹੈਗਾ ਤਾਂ ਸਭ ਤੋਂ ਵਧੀਆ ਤਰੀਕਾ ਇੱਥੇ ਆ ਕੇ ਬਸ ਕੁਛ ਨਾ ਕੁਛ ਲੈ ਕੇ ਬੈਠੋ ਤੇ ਬਹਿ ਕੇ ਦੂਰ ਦੂਰ ਤੱਕ ਦੇਖਦੇ ਰਹੋ। ਕਮਾਲ। ਖੁਸ਼ੀ, ਵਿਊ ਕਿੰਨੇ ਸੋਹਣੇ ਆ ਯਾਰ, ਹਨਾ?
ਹੂੰ।
ਵਿਊ ਕਿੰਨੇ ਸੋਹਣੇ ਆ
ਕਿੱਥੇ?
ਇੱਥੋਂ ਸਾਰੇ ਕਿਤੋਂ, ਕਿੱਡਾ ਕਿੱਡਾ ਸੋਹਣਾ ਦਿਖਦਾ ਹੈਗਾ। ਹੁਣ ਆਪਾਂ ਚੱਲਦੇ ਆਂ ਥੋੜਾ ਜਿਹਾ ਹੇਠਲੇ ਪਾਸੇ ਨੂੰ ਤੇ ਇੱਧਰ ਇਹਨਾਂ ਦੇ ਕੁਝ ਪੁਰਾਣੇ ਘਰ ਵੀ ਆ। ਸਾਹਮਣੇ ਲਿਖਿਆ ਨਿਊਬੀਅਨ ਹਿਸਟਰੀ। ਇਹਨਾਂ ਦਾ ਵੀ ਇੱਕ ਆਪਣਾ ਇਤਿਹਾਸ ਹੋਣਾ ਇੱਥੇ ਆਇਆਂ ਦਾ। ਜਿਹੜੇ ਅਸਲ 'ਚ ਨਾ ਲੋਕ ਹੁੰਦੇ ਆ ਯਾਰ ਮਾਈਗ੍ਰੇਟ ਹੋਏ ਹੋਏ, ਉਹਨਾਂ ਦੀ ਇੱਕ ਆਪਣੀ ਹਿਸਟਰੀ ਹੁੰਦੀ ਹੈ। ਤੇ ਇਹਦੇ ਕੋਲ ਹੀ ਦਰਿਆ ਵੀ ਵਗਦਾ ਇੱਥੇ, ਜਿਹੜਾ ਨਾਈਲ ਹੈ ਨਾ, ਉਹ ਵੀ ਵਗਦਾ ਹੈਗਾ। ਤੁਹਾਨੂੰ ਜਿਹੜਾ ਨਾਈਲ ਦਰਿਆ ਉਹ ਵੀ ਦਿਖਾਉਂਦੇ ਆ। ਇਹੋ ਜਿਹੇ ਘਰ ਆ ਸਾਰੇ ਇੱਥੇ ਜਿੰਨੇ ਦੇਖੋਗੇ, ਕਾਤੋਵਾਦੀ ਸਾਰੇ ਰੈਸਟੋਰੈਂਟ, ਘਰ ਸਾਰੇ ਇਹੋ ਜਿਹੇ ਮਿਲਣਗੇ ਤੁਹਾਨੂੰ। ਆ ਸਾਹਮਣੇ ਨੀਲ ਦਰਿਆ ਆ ਗਿਆ। ਬਹੁਤ ਸੋਹਣਾ ਆਲਾ ਦੁਆਲਾ ਯਾਰ, ਲੋਕੇਸ਼ਨ ਬਹੁਤ ਪਿਆਰੀ ਇਹਦੀ ਪਿੰਡ ਦੀ ਤੇ ਘੁੰਮਣ ਵਾਲਾ ਵਾਕਈ। ਜਿਵੇਂ ਸੁਣ ਕੇ ਆਏ ਸੀ ਨਾ ਇਹਦੇ ਬਾਰੇ, ਪਿੰਡ ਬਾਰੇ, ਵਾਕਈ ਯਾਰ ਗੱਲਬਾਤ ਆ। ਤੇ ਇਹ ਪਿੰਡ ਚ ਆਏ ਬਿਨਾਂ ਤਾਂ ਸਫ਼ਰ ਅਧੂਰਾ ਹੈਗਾ। ਇਹ ਦੇਖੋ, ਆਹ ਦੇਖੋ, ਇਹ ਘਰ ਦੇ ਸਾਰੇ ਕਿਤੇ ਤੁਹਾਨੂੰ ਘਰਾਂ 'ਚ ਇੱਥੇ ਰੈਸਟੋਰੈਂਟ ਸਾਰੇ ਕਿਤੇ ਪੇਂਟਿੰਗਸ ਬਣਾਈਆਂ ਮਿਲ ਜਾਣਗੀਆਂ, ਰੰਗ ਬਰੰਗਾ ਕਲਚਰ। ਤੇ ਇਹ ਹੈਗੀਆਂ ਨੇ ਜੀ ਬੋਟਸ, ਤੇ ਬੋਟ ਰਾਹੀਂ ਵੀ ਤੁਸੀਂ ਆ ਜਾ ਸਕਦੇ ਹੋਗੇ। ਇੱਥੇ ਬਹਿ ਕੇ ਹੁਣ ਅਸੀਂ ਥੋੜਾ ਟਾਈਮ ਬਹਿੰਦੇ ਆ ਕਿਉਂਕਿ ਧੁੱਪ ਬਹੁਤ ਹੈ ਤੇ ਕੁਛ ਖਾ ਪੀ ਲਵਾਂਗੇ, ਕੁਛ ਟਾਈਮ ਸਾਡਾ ਲੰਘ ਜੂਗਾ। ਉਰੇ ਬੈਠੀ ਖੁਸ਼ੀ ਖੁਸ਼ੀ 5 ਮਿੰਟ ਹਨਾ?
ਹਾਂਜੀ, ਕੋਲਾ ਵਗੈਰਾ ਪੀ ਲੈਣਾ।
ਹਾਂਜੀ, ਕੋਲਾ ਪੀ ਲੈਂਦੇ ਇੱਥੇ ਕੁਛ ਨਾ ਕੁਛ। ਅਫਰੀਕਾ ਚ ਆ ਕੇ, ਇਜਿਪਟ ਚ ਆ ਕੇ ਅਸੀਂ ਵੀ ਕੋਲਾ ਕਹਿਣ ਲੱਗੇ ਵੀ ਕੋਲਾ ਕਹਿੰਦੇ ਇਹਨੂੰ। ਲੈ ਵੀ ਪਹਿਲਾਂ ਮੰਗਾਏ ਆ ਅਸੀਂ ਕੋਲੇ, ਪੈਪਸੀ ਕੋਲੇ, ਬਾਅਦ ਚੋਂ ਯਾਰ ਕੁਛ ਖਾਣਾ ਪੀਣਾ ਖਾਂਦੇ ਆ। ਤੇ ਪਹਿਲਾਂ ਠੰਡੇ ਹੋਈਏ ਥੋੜੇ ਜਿਹੇ ਕਿਉਂਕਿ ਗਰਮੀ ਬਹੁਤ ਆ।
ਇਹ ਤੁਹਾਡਾ, ਮੈਂ ਤਾਂ ਕੋਕਾ ਕੋਲਾ।
ਤੇ ਤੁਹਾਨੂੰ ਮੈਨੂੰ ਅਸੀਂ ਨੀਲ ਦਰਿਆ ਦਿਖਾਦਾ, ਜਿਹੜਾ ਨਾਈਲ ਕਹਿ ਦੋ ਪੰਜਾਬੀ ਚ, ਨੀਲ ਕਹਿ ਦੋ। ਤੇ ਅਸੀਂ ਯੁਗਾਂਡਾ ਚ ਸੀਗੇ ਜਦੋਂ ਇਹ ਦਰਿਆ ਨੂੰ ਨੇੜਿਓਂ ਦੇਖਿਆ ਸੀਗਾ ਤੇ ਉੱਥੇ ਇਹਦਾ ਟੱਚ ਕੀਤਾ ਸੀ ਪਾਣੀ ਤੇ। ਅੱਜ ਦੁਬਾਰਾ ਦੇਖਦੇ ਹਾਂ। ਦੇਖੋ ਯਾਰ ਪਾਣੀ ਕਿੰਨਾ ਸਾਫ਼ ਹੈ ਤੇ ਉੱਥੇ ਵੀ ਵੈਸੇ ਸਾਫ਼ ਸੀ ਪਾਣੀ ਤਾਂ। 3 ਮਹੀਨੇ ਲੱਗਦੇ ਆ ਕਹਿੰਦੇ ਇਹ ਪਾਣੀ ਨੂੰ ਇੱਥੇ ਪਹੁੰਚਣ ਨੂੰ। ਉਦੋਂ ਯੁਗਾਂਡਾ ਵਾਲੇ ਦੱਸਦੇ ਸੀ, ਕਹਿੰਦੇ 3 ਮਹੀਨਿਆਂ 'ਚ ਇਹ ਪਾਣੀ ਮਤਲਬ ਜਾ ਕੇ ਇਹ ਇਜਿਪਟ ਪਹੁੰਚੂਗਾ। ਤੇ ਉੱਥੇ ਦਾ ਛੂਹਿਆ ਹੋਇਆ ਪਾਣੀ ਮੈਨੂੰ ਲੱਗਦਾ ਉੱਥੇ ਤਾਂ ਸਾਨੂੰ ਜ਼ਿਆਦਾ ਮਹੀਨੇ ਹੋ ਗਏ ਗਿਆਂ ਨੂੰ ਤੇ 3 ਮਹੀਨਿਆਂ ਤੋਂ। ਤੇ ਇੱਕ ਵਾਰ ਐਂ ਸੀਗਾ ਵੀ ਚੱਲ ਨੀਲ ਦਰਿਆ ਜਮਾ ਨੇੜਿਓਂ ਦੇਖ ਆਈਏ।
ਦੋ ਨੂੰ ਲੈ ਕੇ ਨਹੀਂ ਜਾਂਦਾ ਹੋਣਾ ਰਿਪਨ।
ਦੋ ਨੂੰ ਲੈ ਕੇ ਨਹੀਂ ਜਾਂਦਾ, ਪੂਰੀ ਬੋਟ ਹਾਇਰ ਕਰੂ ਮੈਨੂੰ ਲੱਗਦਾ। Hello, how are you? Fine. What a price? Aswan, Aswan go. How much money? Pounds? ਹਾਂ, ਨੋ? ਓਕੇ, ਕਹਿੰਦਾ ਲੈਣੀ ਨਹੀਂ ਮੈਂ ਪਾਉਂਡ।
ਸੋ ਇਹ ਸੀ ਆਪਣਾ ਅੱਜ ਦਾ ਵਲੌਗ ਤੇ ਹੁਣ ਇੱਥੋਂ ਵਾਪਸ ਜਾਣ ਦੇ ਬਾਈ ਮੰਗ ਰਿਹਾ ਹੈਗਾ 350, 400 ਇਜਿਪਸ਼ੀਅਨ ਪਾਉਂਡ। ਠੀਕ ਹੈ ਡੀਲ, ਕੋਈ ਇੰਨੀ ਮਹਿੰਗੀ ਨਹੀਂ ਹੈਗੀ। 400 ਦਾ ਮੰਨ ਲਓ 800 ਰੁਪਏ ਬਣਿਆ ਇੰਡੀਆ ਦਾ, ਆਪਣੇ ਵੀ ਇੰਨੇ ਕੁ ਪੈਸੇ ਹੀ ਲੈਂਦੇ ਹੁੰਦੇ ਆ। ਤੇ ਬਾਕੀ ਕਹਿੰਦਾ ਵੀ ਮੈਂ ਦੋ ਕਸਟਮਰ ਹੋਰ ਬਿਠਾ ਕੇ ਲਿਆਉਣੇ ਆ, ਉਧਰੋਂ ਉਹਨਾਂ ਨੂੰ ਬਿਠਾਉਣਗੇ ਤੇ ਫਿਰ ਅਸੀਂ ਬਹਿੰਦੇ ਆ। ਤੇ ਆਪਾਂ ਹੁਣ ਆਸਵਾਨ ਤੋਂ ਫਿਰ ਹਾਜ਼ਰ ਹੋਵਾਂਗੇ ਨਵੇਂ ਵਲੌਗਸ 'ਚ ਨਵੀਂ ਵੀਡੀਓ ਦੇ ਨਾਲ। ਤੁਸੀਂ ਜੁੜੇ ਰਹੋ ਆਪਣੇ ਇਜਿਪਟ ਦੇ ਸਫ਼ਰ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ।